ਮੇਰਾ ਨਾਮ ਜਗਰਾਜ ਹੈ। ਮੈਂ ਦਿੱਲੀ ਸ਼ਹਿਰ ਦੀ ਇੱਕ ਤੰਗ, ਬਦਬੂਦਾਰ ਗਲੀ ਵਿੱਚ ਖੜ੍ਹਾ ਸੀ। ਹੱਥ ਵਿੱਚ ਮਠਿਆਈ ਦਾ ਡੱਬਾ ਫੜ ਕੇ, ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ। ਆਸ-ਪਾਸ ਦੀਆਂ ਗਲੀਆਂ, ਦੁਕਾਨਾਂ ਜਿਨ੍ਹਾਂ ਦੇ ਸ਼ਟਰਾਂ 'ਤੇ ਜੰਗਾਲ ਲੱਗਿਆ ਹੋਇਆ ਸੀ ਤੇ ਉਹ ਪੀਲਾ ਦਰਵਾਜ਼ਾ ਜਿਸ ਨੂੰ ਸਾਲਾਂ ਤੋਂ ਕੋਈ ਰੰਗ ਨਹੀਂ ਕੀਤਾ ਗਿਆ ਸੀ। ਸਭ ਕੁਝ ਉਸੇ ਤਰ੍ਹਾਂ ਸੀ ਜਿਵੇਂ ਮੇਰੀਆਂ ਯਾਦਾਂ ਵਿੱਚ ਸੀ। ਪਰ ਅੱਜ ਮੈਂ ਇੱਕ ਨਵੇਂ ਜਗਰਾਜ ਦੇ ਰੂਪ ਵਿੱਚ ਇੱਥੇ ਖੜ੍ਹਾ ਸੀ। ਇੱਕ ਅਸਿਸਟੈਂਟ ਕਮਿਸ਼ਨਰ ਜੋ ਸਾਲਾਂ ਤੋਂ ਮਿਹਨਤ, ਰਾਤਾਂ ਦੀਆਂ ਜਾਗਦੀਆਂ ਅੱਖਾਂ ਤੇ ਆਪਣੀ ਭੈਣ ਪਵਨਦੀਪ ਦੇ ਬਲੀਦਾਨਾਂ ਤੋਂ ਬਾਅਦ ਇਸ ਮੁਕਾਮ 'ਤੇ ਪਹੁੰਚਿਆ ਸੀ। ਸ਼ਾਮ ਦਾ ਟਾਈਮ ਸੀ, ਅਸਮਾਨ 'ਤੇ ਸੰਤਰੀ ਰੰਗ ਦੀ ਲਕੀਰ ਫੈਲ ਰਹੀ ਸੀ। ਮੈਂ ਮਠਿਆਈ ਦੇ ਡੱਬੇ ਨੂੰ ਮਜ਼ਬੂਤੀ ਨਾਲ ਫੜਿਆ, ਜਿਵੇਂ ਉਹ ਮੇਰੀ ਕਾਮਯਾਬੀ ਦਾ ਸਬੂਤ ਹੋਵੇ। ਪਵਨਦੀਪ ਨਾਲ ਸਾਲਾਂ ਬਾਅਦ ਮੁਲਾਕਾਤ ਹੋ ਰਹੀ ਸੀ। ਉਸਨੇ ਮੇਰੀ ਪੜ੍ਹਾਈ ਦੇ ਲਈ ਆਪਣੇ ਵਿਆਹ ਵਾਲਾ ਰਾਣੀ ਹਾਰ ਵੇਚ ਦਿੱਤਾ ਸੀ। ਉਹ ਸੋਨੇ ਦਾ ਹਾਰ ਜੋ ਮਾਂ ਦੀ ਆਖਰੀ ਨਿਸ਼ਾਨੀ ਸੀ। ਉਸ ਦਾ ਸਭ ਤੋਂ ਵੱਡਾ ਸੁਪਨਾ ਮੈਨੂੰ ਕੁਝ ਬਣਾਉਣਾ ਸੀ। "ਜਗਰਾਜ, ਇਹ ਹਾਰ ਤੇਰੀਆਂ ਖੁਸ਼ੀਆਂ ਤੋਂ ਜ਼ਿਆਦਾ ਕੀਮਤੀ ਨਹੀਂ। ਤੂੰ ਪੜ੍ਹਾਈ 'ਤੇ ਧਿਆਨ ਦੇ, ਬੱਸ, ਬਾਕੀ ਸਭ ਠੀਕ ਹੋ ਜਾਵੇਗਾ।" ਉਸ ਦੀ ਉਹ ਗੱਲ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜਦੀ ਸੀ। ਦਰਵਾਜ਼ੇ 'ਤੇ ਪਹੁੰਚਦਿਆਂ ਹੀ ਦਿਲ ਦੀ ਧੜਕਣ ਤੇਜ਼ ਹੋ ਗਈ। ਦਰਵਾਜ਼ਾ ਖੁੱਲ੍ਹਿਆ ਤੇ ਪਵਨਦੀਪ ਸਾਹਮਣੇ ਖੜ੍ਹੀ ਸੀ। ਉਸ ਦਾ ਚਿਹਰਾ ਉਸੇ ਤਰ੍ਹਾਂ ਹੀ ਸੀ। ਉਸ ਦਾ ਰੰਗ ਸਾਂਵਲਾ ਸੀ, ਉਹ ਵੱਡੀਆਂ-ਵੱਡੀਆਂ ਅੱਖਾਂ ਜਿਨ੍ਹਾਂ ਵਿੱਚ ਬਚਪਨ ਤੋਂ ਮੈਂ ਆਪਣਾ ਭਵਿੱਖ ਵੇਖਦਾ ਸੀ। ਪਰ ਜਦੋਂ ਮੇਰੀ ਨਜ਼ਰ ਉਸ ਦੇ ਗਲੇ 'ਤੇ ਪਈ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਦੇ ਗਲੇ ਵਿੱਚ ਉਹ ਸੋਨੇ ਦਾ ਹਾਰ ਸੀ, ਉਹੀ ਹਾਰ ਜੋ ਉਸਨੇ ਇੰਨੇ ਸਾਲ ਪਹਿਲਾਂ ਮੇਰੀ ਪੜ੍ਹਾਈ ਦੇ ਲਈ ਵੇਚ ਦਿੱਤਾ ਸੀ। "ਪਵਨਦੀਪ," ਮੇਰੀ ਆਵਾਜ਼ ਕੰਬ ਉੱਠੀ, "ਇਹ ਹਾਰ, ਇਹ ਤਾਂ ਤੂੰ ਵੇਚ ਦਿੱਤਾ ਸੀ।" ਉਹ ਚੁੱਪ ਰਹੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਉਦਾਸੀ ਸੀ, ਜਿਵੇਂ ਕੋਈ ਰਾਜ਼ ਛੁਪਾ ਰਹੀ ਹੋਵੇ ਜੋ ਸਾਲਾਂ ਤੋਂ ਉਸ ਦੇ ਸੀਨੇ ਵਿੱਚ ਦੱਬਿਆ ਸੀ। "ਅੰਦਰ ਆ ਜਾ ਜਗਰਾਜ," ਉਸਨੇ ਬੱਸ ਇੰਨਾ ਕਿਹਾ ਤੇ ਦਰਵਾਜ਼ਾ ਖੁੱਲ੍ਹਾ ਛੱਡ ਕੇ ਅੰਦਰ ਚਲੀ ਗਈ। ਮੈਂ ਅੰਦਰ ਗਿਆ। ਘਰ ਛੋਟਾ ਜਿਹਾ ਸੀ, ਪਰ ਸਾਫ਼-ਸੁਥਰਾ। ਕੰਧਾਂ 'ਤੇ ਕੁਝ ਪੇਂਟਿੰਗ ਤੇ ਤਸਵੀਰਾਂ ਲੱਗੀਆਂ ਹੋਈਆਂ ਸੀ। ਇੱਕ ਕੋਨੇ ਵਿੱਚ ਛੋਟਾ ਜਿਹਾ ਟੇਬਲ ਸੀ ਜਿਸ 'ਤੇ ਕਿਤਾਬਾਂ ਰੱਖੀਆਂ ਸੀ ਤੇ ਇੱਕ ਕੰਧ 'ਤੇ ਪਵਨਦੀਪ ਦੀ ਪੁਰਾਣੀ ਤਸਵੀਰ ਲੱਗੀ ਹੋਈ ਸੀ। ਉਹ ਤਸਵੀਰ ਉਸ ਦੀ ਮੰਗਣੀ ਦੇ ਦਿਨ ਦੀ ਸੀ। ਇਸ ਤਸਵੀਰ ਵਿੱਚ ਹਾਰ ਉਸ ਦੇ ਗਲੇ ਵਿੱਚ ਚਮਕ ਰਿਹਾ ਸੀ। ਕਮਰੇ ਵਿੱਚ ਇੱਕ ਪੁਰਾਣਾ ਜਿਹਾ ਮੰਜਾ ਸੀ ਤੇ ਉਸ 'ਤੇ ਇੱਕ ਪਤਲਾ ਜਿਹਾ ਗੱਦਾ ਰੱਖਿਆ ਹੋਇਆ ਸੀ। ਸਭ ਕੁਝ ਸਾਦਾ ਸੀ, ਪਰ ਪਵਨਦੀਪ ਦੀ ਮਿਹਨਤ ਦੀ ਗਵਾਹੀ ਦਿੰਦਾ ਸੀ। "ਪਵਨਦੀਪ, ਇਹ ਹਾਰ ਕਿਵੇਂ?" ਮੈਂ ਦੁਬਾਰਾ ਪੁੱਛਿਆ। ਮੇਰੀ ਆਵਾਜ਼ ਵਿੱਚ ਹੈਰਾਨੀ ਤੇ ਦਰਦ ਮਿਲੇ ਹੋਏ ਸੀ। ਉਹ ਇੱਕ ਕੁਰਸੀ 'ਤੇ ਬੈਠ ਗਈ ਤੇ ਮੈਨੂੰ ਇਸ਼ਾਰਾ ਕੀਤਾ ਕਿ ਮੈਂ ਵੀ ਬੈਠ ਜਾਵਾਂ। ਮਠਿਆਈ ਦਾ ਡੱਬਾ ਹੁਣ ਵੀ ਮੇਰੇ ਹੱਥਾਂ ਵਿੱਚ ਸੀ, ਪਰ ਮੇਰੀ ਨਜ਼ਰ ਉਸ ਦੇ ਹਾਰ 'ਤੇ ਸੀ। ਉਹ ਮੁਸਕਰਾਈ, ਪਰ ਉਸ ਦੀ ਮੁਸਕਰਾਹਟ ਝੂਠੀ ਸੀ। ਕਹਿਣ ਲੱਗੀ, "ਬੈਠ ਜਗਰਾਜ, ਮੈਂ ਤੈਨੂੰ ਸਭ ਦੱਸਦੀ ਹਾਂ।"
ਦੋਸਤੋ, ਅੱਗੇ ਦੀ ਪੂਰੀ ਕਹਾਣੀ ਜਾਣਨ ਤੋਂ ਪਹਿਲਾਂ ਸਾਡੀ ਉਹੀ ਇੱਕ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਜੇਕਰ ਕਹਾਣੀ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਇਹ ਕਹਾਣੀ ਤੁਸੀਂ ਕਿੱਥੋਂ ਇੰਜੋਏ ਕਰ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਸਾਨੂੰ ਬਹੁਤ ਖੁਸ਼ੀ ਮਿਲਦੀ ਹੈ। ਸੋ ਦੋਸਤੋ, ਹੁਣ ਆਪਾਂ ਜਾਣਦੇ ਹਾਂ ਅੱਗੇ ਦੀ ਪੂਰੀ ਕਹਾਣੀ ਵਿਸਥਾਰ ਨਾਲ। ਮੈਂ ਮੋਗੇ ਦੇ ਇੱਕ ਛੋਟੇ ਜਿਹੇ ਮੁਹੱਲੇ ਵਿੱਚ ਰਹਿੰਦਾ ਸੀ। ਸਾਡਾ ਘਰ 2 ਕਮਰਿਆਂ ਵਾਲਾ ਸੀ, ਜਿੱਥੇ 4 ਭੈਣ ਭਰਾ ਪਵਨਦੀਪ, ਮੈਂ, ਲਖਵੀਰ ਤੇ ਗੁਰਪ੍ਰੀਤ ਅਤੇ ਮੇਰੇ ਮੰਮੀ ਪਾਪਾ ਰਹਿੰਦੇ ਸੀ। ਮੇਰੇ ਪਾਪਾ ਇੱਕ ਦੁਕਾਨਦਾਰ ਸੀ, ਜੋ ਮੁਹੱਲੇ ਦੀ ਇੱਕ ਛੋਟੀ ਜਿਹੀ ਦੁਕਾਨ ਤੇ ਬੇਕਰੀ ਦਾ ਸਮਾਨ ਵੇਚਦੇ ਸੀ। ਸਵੇਰ ਤੋਂ ਸ਼ਾਮ ਤੱਕ ਦੁਕਾਨ ਤੇ ਬੈਠਦੇ, ਪਰ ਆਮਦਨੀ ਇੰਨੀ ਨਹੀਂ ਸੀ ਕਿ ਸਾਡੇ ਸੁਪਨੇ ਪੂਰੇ ਹੋ ਸਕਦੇ। ਮੰਮੀ ਘਰ ਸੰਭਾਲਦੇ ਸੀ, ਪਰ ਉਹਨਾਂ ਦੀ ਕਮਰ ਹਮੇਸ਼ਾ ਦਰਦ ਦੇ ਕਾਰਨ ਝੁਕੀ ਰਹਿੰਦੀ ਸੀ। ਉਹ ਅਕਸਰ ਰਾਤ ਨੂੰ ਸਾਡੇ ਲਈ ਰੱਬ ਨੂੰ ਅਰਦਾਸਾਂ ਕਰਦੇ ਤੇ ਮੇਰੀ ਭੈਣ ਪਵਨਦੀਪ ਵੀ ਉਹਨਾਂ ਦੇ ਨਾਲ ਸਾਡੇ ਸੁਨਹਿਰੇ ਭਵਿੱਖ ਦੇ ਲਈ ਅਰਦਾਸਾਂ ਕਰਦੀ। ਪਵਨਦੀਪ ਸਾਡੇ ਸਭ ਵਿੱਚੋਂ ਵੱਡੀ ਸੀ, ਸਿਰਫ 3 ਸਾਲ ਮੇਰੇ ਤੋਂ ਵੱਡੀ ਸੀ, ਪਰ ਉਸ ਦੀ ਅਕਲ ਤੇ ਸਮਝ ਉਸ ਦੀ ਉਮਰ ਤੋਂ ਕਿਤੇ ਜ਼ਿਆਦਾ ਸੀ। ਜਦੋਂ ਮੈਂ ਛੋਟਾ ਸੀ ਤਾਂ ਉਹ ਮੇਰਾ ਸਭ ਤੋਂ ਵੱਡਾ ਸਹਾਰਾ ਸੀ। ਉਹ ਰਾਤਾਂ ਨੂੰ ਜਾਗ ਕੇ ਮੈਨੂੰ ਪੜ੍ਹਾਉਂਦੀ, ਮੇਰੀਆਂ ਕਿਤਾਬਾਂ ਦੇ ਲਈ ਆਪਣੀਆਂ ਇੱਛਾਵਾਂ ਛੁਪਾਉਂਦੀ। ਜਗਰਾਜ, ਤੂੰ ਪੜ੍ਹ ਲਿਖ ਕੇ ਵੱਡਾ ਆਦਮੀ ਬਣੇਗਾ, ਉਹ ਹਮੇਸ਼ਾ ਇਹੀ ਕਹਿੰਦੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਚਮਕ ਹੁੰਦੀ ਸੀ ਜੋ ਮੇਰੀ ਸਫਲਤਾ ਨੂੰ ਆਪਣਾ ਸੁਪਨਾ ਸਮਝਦੀ ਸੀ। ਜਦੋਂ ਮੈਂ ਹਾਈ ਸਕੂਲ ਵਿੱਚ ਪੜ੍ਹਦਾ ਸੀ, ਪਾਪਾ ਨੂੰ ਦਿਲ ਦਾ ਦੌਰਾ ਪੈ ਗਿਆ। ਉਹ ਹਸਪਤਾਲ ਵਿੱਚ 3 ਦਿਨ ਪਏ ਰਹੇ ਤੇ ਪਵਨਦੀਪ ਹਰ ਰਾਤ ਹਸਪਤਾਲ ਦੇ ਬਾਹਰ ਬੈਠੀ ਰਹਿੰਦੀ, ਉਹਨਾਂ ਦੀ ਸਿਹਤ ਦੇ ਲਈ ਅਰਦਾਸਾਂ ਕਰਦੀ ਰਹੀ। ਅਸੀਂ ਆਪਣੀ ਸਾਰੀ ਜਮ੍ਹਾਂ ਪੂੰਜੀ ਖਰਚ ਕਰ ਦਿੱਤੀ, ਪਰ ਪਾਪਾ ਨੂੰ ਨਹੀਂ ਬਚਾ ਸਕੇ। 4 ਦਿਨ ਹਸਪਤਾਲ ਦੇ ਬਿਸਤਰੇ ਤੇ ਪਏ ਰਹਿਣ ਦੇ ਬਾਅਦ ਵੀ ਉਹ ਚੱਲ ਵਸੇ। ਉਸ ਰਾਤ ਤੋਂ ਬਾਅਦ ਸਾਡਾ ਘਰ ਬਦਲ ਗਿਆ। ਮੰਮੀ ਦੀਆਂ ਅੱਖਾਂ ਹਮੇਸ਼ਾ ਦੇ ਲਈ ਨਮ ਹੋ ਗਈਆਂ ਤੇ ਪਵਨਦੀਪ ਨੇ ਘਰ ਦੀ ਜ਼ਿੰਮੇਵਾਰੀ ਸੰਭਾਲੀ। ਉਸ ਸਮੇਂ ਪਵਨਦੀਪ ਦੇ ਵਿਆਹ ਦੀ ਗੱਲ ਚੱਲ ਰਹੀ ਸੀ। ਇੱਕ ਚੰਗਾ ਰਿਸ਼ਤਾ ਆਇਆ ਸੀ। ਲੜਕੇ ਦਾ ਨਾਮ ਅਨਮੋਲ ਸੀ, ਜੋ ਸਾਡੇ ਨੇੜੇ ਦੇ ਮੁਹੱਲੇ ਵਿੱਚੋਂ ਇੱਕ ਚੰਗੇ ਪਰਿਵਾਰ ਦਾ ਮੁੰਡਾ ਸੀ ਅਤੇ ਹੁਣ ਉਹ ਦਿੱਲੀ ਵਿੱਚ ਜੌਬ ਕਰ ਰਿਹਾ ਸੀ ਅਤੇ ਉੱਥੇ ਹੀ ਰਹਿੰਦਾ ਸੀ। ਪਵਨਦੀਪ ਦੀ ਮੰਗਣੀ ਹੋ ਚੁੱਕੀ ਸੀ ਤੇ ਉਸਨੇ ਆਪਣੇ ਵਿਆਹ ਦੇ ਲਈ ਇੱਕ ਸੋਨੇ ਦਾ ਹਾਰ ਬਣਵਾਇਆ ਸੀ। ਉਹ ਹਾਰ ਉਸਨੂੰ ਮਾਂ ਤੋਂ ਮਿਲਣ ਵਾਲੀ ਆਖਰੀ ਨਿਸ਼ਾਨੀ ਸੀ, ਕਿਉਂਕਿ ਮਾਂ ਨੇ ਆਪਣੇ ਵਿਆਹ ਦੇ ਗਹਿਣੇ ਵੇਚ ਕੇ ਉਹ ਹਾਰ ਬਣਵਾਇਆ ਸੀ। ਪਵਨਦੀਪ ਉਸ ਹਾਰ ਨੂੰ ਦੇਖ ਕੇ ਹੱਸਦੀ ਤੇ ਕਹਿੰਦੀ ਕਿ ਇਹ ਮੇਰੇ ਵਿਆਹ ਦਾ ਸਭ ਤੋਂ ਵੱਡਾ ਗਹਿਣਾ ਹੋਵੇਗਾ। ਪਰ ਪਾਪਾ ਜੀ ਦੇ ਜਾਣ ਤੋਂ ਬਾਅਦ ਸਾਡੇ ਤੇ ਕਰਜ਼ੇ ਦਾ ਪਹਾੜ ਟੁੱਟ ਪਿਆ। ਮੇਰੀ ਪੜ੍ਹਾਈ ਜਾਰੀ ਰੱਖਣ ਦੇ ਲਈ ਪੈਸਿਆਂ ਦੀ ਜ਼ਰੂਰਤ ਸੀ। ਇੱਕ ਦਿਨ ਪਵਨਦੀਪ ਬਾਜ਼ਾਰ ਗਈ ਸੀ, ਉਹ ਹਾਰ ਵੇਚ ਕੇ ਆਈ। ਪਵਨਦੀਪ, ਇਹ ਕੀ ਕੀਤਾ ਤੂੰ? ਮੈਂ ਉਸ ਨੂੰ ਰੋਂਦੇ ਹੋਏ ਕਿਹਾ। ਮੇਰੀਆਂ ਅੱਖਾਂ ਵਿੱਚ ਹੰਝੂ ਸੀ ਤਾਂ ਉਸਨੇ ਅੱਗੋਂ ਕਿਹਾ ਕਿ ਜਗਰਾਜ, ਹਾਰ ਤੇਰੀ ਖੁਸ਼ੀ ਤੋਂ ਜ਼ਿਆਦਾ ਕੀਮਤੀ ਨਹੀਂ। ਤੂੰ ਬਸ ਪੜ੍ਹਾਈ ਤੇ ਧਿਆਨ ਦੇ, ਬਾਕੀ ਸਭ ਠੀਕ ਹੋ ਜਾਵੇਗਾ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ, ਪਰ ਉਸ ਦੀਆਂ ਅੱਖਾਂ ਵਿੱਚ ਦਰਦ ਲੁਕਿਆ ਹੋਇਆ ਸੀ।
ਮੈਂ ਉਸ ਦਿਨ ਸੰਕਲਪ ਕੀਤਾ ਕਿ ਮੈਂ ਆਪਣੀ ਭੈਣ ਪਵਨਦੀਪ ਦੇ ਬਲੀਦਾਨ ਨੂੰ ਵਿਅਰਥ ਨਹੀਂ ਜਾਣ ਦੇਵਾਂਗਾ, ਪਰ ਉਸ ਸਮੇਂ ਮੈਨੂੰ ਨਹੀਂ ਪਤਾ ਸੀ ਕਿ ਇਹ ਬਲੀਦਾਨ ਸਾਡੇ ਦੋਵਾਂ ਨੂੰ ਕਿਸੇ ਇੱਕ ਡੂੰਘੇ ਖੂਹ ਵਿੱਚ ਲਿਜਾ ਕੇ ਸੁੱਟ ਦੇਵੇਗਾ। ਪਵਨਦੀਪ ਦੇ ਵਿਆਹ ਦੇ ਦਿਨ ਮੋਗੇ ਸ਼ਹਿਰ ਦਾ ਸਾਡਾ ਛੋਟਾ ਜਿਹਾ ਘਰ ਰੌਸ਼ਨੀਆਂ ਨਾਲ ਜਗਮਗਾ ਰਿਹਾ ਸੀ। ਮਹੱਲੇ ਦੀਆਂ ਗਲੀਆਂ ਵਿੱਚ ਸ਼ੋਰ ਹੋ ਰਿਹਾ ਸੀ ਤੇ ਮਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਚਮਕ ਰਹੇ ਸੀ। ਪਵਨਦੀਪ ਲਾਲ ਸੂਟ ਵਿੱਚ ਦੁਲਹਨ ਬਣੀ ਖੜ੍ਹੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਉਦਾਸੀ ਸੀ। ਮੈਂ ਸੋਚਿਆ ਕਿ ਸ਼ਾਇਦ ਇਹ ਜੁਦਾਈ ਦਾ ਦਰਦ ਹੈ। ਉਸਨੇ ਆਪਣਾ ਸਭ ਕੁਝ ਸਾਡੇ ਲਈ ਕੁਰਬਾਨ ਕਰ ਦਿੱਤਾ, ਆਪਣਾ ਹਾਰ, ਆਪਣੇ ਸੁਪਨੇ, ਤੇ ਹੁਣ ਉਹ ਸਾਡੇ ਤੋਂ ਦੂਰ ਦਿੱਲੀ ਜਾ ਰਹੀ ਹੈ। ਅਨਮੋਲ ਚੰਗਾ ਆਦਮੀ ਲੱਗਦਾ ਸੀ। ਉਹ ਮੁਸਕਰਾਉਂਦਾ ਹੋਇਆ ਸਭ ਨੂੰ ਮਿਲ ਰਿਹਾ ਸੀ ਤੇ ਉਸ ਦੇ ਘਰ ਵਾਲਿਆਂ ਨੇ ਸਾਡੇ ਸਾਦੇ ਜਿਹੇ ਘਰ ਨੂੰ ਦੇਖ ਕੇ ਮੂੰਹ ਨਹੀਂ ਬਣਾਇਆ ਸੀ। ਪਰ ਫਿਰ ਵੀ ਮੇਰੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਪਵਨਦੀਪ, ਤੂੰ ਖੁਸ਼ ਤਾਂ ਹੈ ਨਾ? ਮੈਂ ਉਸ ਨੂੰ ਵਧਾਈ ਦੇਣ ਤੋਂ ਪਹਿਲਾਂ ਪੁੱਛਿਆ, ਜਦੋਂ ਉਹ ਆਪਣੇ ਕਮਰੇ ਵਿੱਚ ਆਖਰੀ ਵਾਰ ਆਪਣਾ ਸਮਾਨ ਬੰਨ੍ਹ ਰਹੀ ਸੀ। ਫਿਰ ਰੁਕੀ ਤੇ ਹਲਕੀ ਜਿਹੀ ਮੁਸਕਰਾਹਟ ਦੇ ਨਾਲ ਉਹ ਕਹਿਣ ਲੱਗੀ, ਜਗਰਾਜ, ਬਸ ਤੂੰ ਆਪਣੀ ਪੜ੍ਹਾਈ 'ਤੇ ਧਿਆਨ ਦੇਵੀਂ, ਮੇਰੀ ਚਿੰਤਾ ਨਾ ਕਰ। ਉਸ ਦੀ ਆਵਾਜ਼ ਵਿੱਚ ਉਹ ਸਕੂਨ ਸੀ ਜੋ ਉਸ ਨੇ ਉਸ ਸਮੇਂ ਦਿਖਾਇਆ ਸੀ ਜਦੋਂ ਉਸ ਨੇ ਆਪਣਾ ਹਾਰ ਵੇਚਿਆ ਸੀ। ਪਰ ਉਸ ਦੀਆਂ ਅੱਖਾਂ ਵਿੱਚ ਕੁਝ ਛੁਪਿਆ ਸੀ, ਇੱਕ ਰਾਜ਼, ਇੱਕ ਦਰਦ, ਜੋ ਉਹ ਮੇਰੇ ਨਾਲ ਵੰਡਣਾ ਨਹੀਂ ਚਾਹੁੰਦੀ ਸੀ। ਪਵਨਦੀਪ ਦਿੱਲੀ ਚਲੀ ਗਈ। ਉਹ ਅਨਮੋਲ ਦੇ ਨਾਲ ਉੱਥੇ ਰਹਿਣ ਲੱਗੀ ਅਤੇ ਅਸੀਂ ਮੋਗੇ ਵਿੱਚ ਰਹਿ ਗਏ, ਮੈਂ, ਮਾਂ ਤੇ ਮੇਰੇ ਛੋਟੇ ਭੈਣ ਭਰਾ ਲਖਵੀਰ ਤੇ ਗੁਰਪ੍ਰੀਤ। ਮੇਰੀ ਪੜ੍ਹਾਈ ਜਾਰੀ ਰਹੀ, ਪਰ ਪਵਨਦੀਪ ਨਾਲ ਸੰਪਰਕ ਘੱਟ ਹੁੰਦਾ ਗਿਆ। ਸ਼ੁਰੂ ਵਿੱਚ ਉਹ ਹਰ ਹਫ਼ਤੇ ਫੋਨ ਕਰਦੀ। ਉਸ ਦੀ ਆਵਾਜ਼ ਵਿੱਚ ਇੱਕ ਝੂਠੀ ਜਿਹੀ ਖੁਸ਼ੀ ਚਹਿਕਦੀ ਹੁੰਦੀ ਸੀ, ਜਿਵੇਂ ਉਹ ਸਾਨੂੰ ਕੁਝ ਦਿਖਾਉਣਾ ਚਾਹੁੰਦੀ ਹੋਵੇ। ਜਗਰਾਜ, ਇੱਥੇ ਸਭ ਠੀਕ ਹੈ, ਅਨਮੋਲ ਮੇਰਾ ਬਹੁਤ ਖਿਆਲ ਰੱਖਦਾ ਹੈ, ਬਸ ਤੂੰ ਆਪਣੀ ਪੜ੍ਹਾਈ 'ਤੇ ਧਿਆਨ ਦੇ। ਪਰ ਸਮਾਂ ਗੁਜ਼ਰਨ ਦੇ ਨਾਲ-ਨਾਲ ਉਸ ਦੇ ਫੋਨ ਘੱਟ ਹੁੰਦੇ ਗਏ। ਉਸ ਦੀ ਆਵਾਜ਼ ਵਿੱਚ ਉਹ ਪੁਰਾਣੀ ਚਮਕ ਗਾਇਬ ਹੋ ਗਈ। ਇੱਕ ਦਿਨ ਮਾਂ ਨੇ ਦੱਸਿਆ ਕਿ ਅਨਮੋਲ ਅਤੇ ਪਵਨਦੀਪ ਦੇ ਸਹੁਰਿਆਂ ਨੇ ਉਸ ਨੂੰ ਤਾਅਨੇ ਦੇਣੇ ਸ਼ੁਰੂ ਕਰ ਦਿੱਤੇ ਹਨ। ਕਹਿੰਦੇ ਹਨ ਕਿ ਉਹ ਕੋਈ ਦਾਜ ਨਹੀਂ ਲਿਆਈ। ਅਨਮੋਲ ਦੀ ਮਾਂ ਤੇ ਭੈਣ ਉਸ ਨੂੰ ਹਰ ਦਿਨ ਨੀਵਾਂ ਦਿਖਾਉਂਦੀਆਂ ਰਹਿੰਦੀਆਂ ਹਨ। ਮਾਂ ਦੀ ਗੱਲ ਸੁਣ ਕੇ ਮੇਰਾ ਦਿਲ ਬੈਠ ਗਿਆ। ਪਵਨਦੀਪ ਨੇ ਸਾਡੇ ਲਈ ਆਪਣਾ ਸਭ ਕੁਝ ਲੁਟਾ ਦਿੱਤਾ ਤੇ ਹੁਣ ਉਹ ਉਸ ਦੀ ਕੀਮਤ ਚੁਕਾ ਰਹੀ ਸੀ। ਮੈਂ ਪਵਨਦੀਪ ਨੂੰ ਫੋਨ ਕੀਤਾ, ਪਵਨਦੀਪ, ਤੂੰ ਠੀਕ ਤਾਂ ਹੈ ਨਾ? ਜੇ ਕੁਝ ਗੜਬੜ ਹੈ ਤਾਂ ਮੈਨੂੰ ਦੱਸ। ਉਹ ਹੱਸੀ, ਪਰ ਉਸ ਦਾ ਹਾਸਾ ਝੂਠਾ ਸੀ। ਹਾਂ ਜਗਰਾਜ, ਬਸ ਥੋੜ੍ਹੀ ਜਿਹੀ ਨੋਕ-ਝੋਕ ਹੁੰਦੀ ਹੈ। ਸਹੁਰਿਆਂ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਤਾਂ ਚੱਲਦੀਆਂ ਹੀ ਰਹਿੰਦੀਆਂ ਹਨ। ਤੂੰ ਚਿੰਤਾ ਨਾ ਕਰ, ਆਪਣੀ ਪੜ੍ਹਾਈ 'ਤੇ ਧਿਆਨ ਦੇ। ਪਰ ਮੈਨੂੰ ਲੱਗਦਾ ਸੀ ਕਿ ਉਹ ਕੁਝ ਛੁਪਾ ਰਹੀ ਹੈ।
ਉਸ ਦੀ ਆਵਾਜ਼ ਵਿੱਚ ਖਾਲੀਪਨ ਸੀ, ਜਿਵੇਂ ਉਹ ਆਪਣੇ ਦਰਦ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਮੈਂ ਉਸ ਨੂੰ ਜ਼ਬਰਦਸਤੀ ਮੋਗੇ ਵਾਪਸ ਲਿਆਉਣਾ ਚਾਹੁੰਦਾ ਸੀ, ਪਰ ਮਾਂ ਨੇ ਮਨ੍ਹਾ ਕਰ ਦਿੱਤਾ, "ਜਗਰਾਜ, ਉਹ ਆਪਣਾ ਘਰ ਬਣਾ ਰਹੀ ਹੈ। ਸਾਨੂੰ ਉਸ ਨੂੰ ਟਾਈਮ ਦੇਣਾ ਹੋਵੇਗਾ।" ਫਿਰ ਇੱਕ ਦਿਨ ਪਵਨਦੀਪ ਦਾ ਫ਼ੋਨ ਆਇਆ। ਉਸ ਦੀ ਆਵਾਜ਼ ਭਾਰੀ ਸੀ, ਜਿਵੇਂ ਉਹ ਬਹੁਤ ਜ਼ਿਆਦਾ ਘੰਟਿਆਂ ਤੱਕ ਰੋ ਰਹੀ ਹੋਵੇ। "ਜਗਰਾਜ, ਮਾਂ ਬਿਮਾਰ ਹੈ, ਤੂੰ ਉਹਨਾਂ ਨੂੰ ਹਸਪਤਾਲ ਲੈ ਜਾ।" ਮੈਂ ਹੈਰਾਨੀ ਨਾਲ ਪੁੱਛਿਆ, "ਤੂੰ ਕਿਉਂ ਨਹੀਂ ਆਉਂਦੀ?" ਉਹ ਚੁੱਪ ਹੋ ਗਈ। ਕੁਝ ਚਿਰ ਬਾਅਦ ਉਸ ਦੀ ਆਵਾਜ਼ ਆਈ, ਕਹਿਣ ਲੱਗੀ, "ਮੈਂ ਨਹੀਂ ਆ ਸਕਦੀ। ਅਨਮੋਲ ਨਹੀਂ ਚਾਹੁੰਦਾ ਕਿ ਮੈਂ ਹੁਣ ਘਰ ਆਵਾਂ।" ਉਸ ਦਿਨ ਮੈਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਪਵਨਦੀਪ ਦੀ ਜ਼ਿੰਦਗੀ ਉਸ ਤਰ੍ਹਾਂ ਦੀ ਨਹੀਂ ਹੈ ਜਿਵੇਂ ਉਹ ਦੱਸਦੀ ਸੀ। ਮਾਂ ਦੀ ਬਿਮਾਰੀ ਵੱਧਦੀ ਗਈ। ਅਸੀਂ ਉਹਨਾਂ ਨੂੰ ਹਸਪਤਾਲ ਲਿਜਾਣ ਦੇ ਲਈ ਕਰਜ਼ਾ ਲਿਆ। ਪਵਨਦੀਪ ਫ਼ੋਨ 'ਤੇ ਸੰਪਰਕ ਵਿੱਚ ਰਹਿੰਦੀ, ਪਰ ਉਹ ਮੋਗੇ ਨਹੀਂ ਆਈ। ਮੈਂ ਉਸ ਨਾਲ ਨਾਰਾਜ਼ ਸੀ, ਪਰ ਉਸ ਦੀ ਖਾਮੋਸ਼ੀ ਨਾਲ ਮੈਨੂੰ ਲੱਗਦਾ ਸੀ ਕਿ ਉਹ ਮਜਬੂਰ ਹੈ। ਇੱਕ ਸਾਲ ਬਾਅਦ ਇੱਕ ਦਿਨ ਮਾਂ ਸਾਨੂੰ ਛੱਡ ਕੇ ਚਲੀ ਗਈ। ਉਸ ਰਾਤ ਜਦੋਂ ਅਸੀਂ ਮਾਂ ਦੇ ਅੰਤਿਮ ਸੰਸਕਾਰ ਦੀ ਤਿਆਰੀ ਕਰ ਰਹੇ ਸੀ, ਮੈਂ ਪਵਨਦੀਪ ਨੂੰ ਫ਼ੋਨ ਕੀਤਾ ਕਿ ਪਵਨਦੀਪ, ਮਾਂ ਚੱਲ ਵਸੀ ਹੈ, ਤੂੰ ਆ ਜਾ, ਬਸ ਇੱਕ ਵਾਰ। ਅੱਜ ਉਸ ਦੀ ਆਵਾਜ਼ ਵਿੱਚ ਇੱਕ ਦਰਦ ਸੀ। "ਜਗਰਾਜ, ਮੈਂ ਨਹੀਂ ਆ ਸਕਦੀ। ਅਨਮੋਲ ਨਹੀਂ ਮੰਨ ਰਿਹਾ।" ਮੈਂ ਗੁੱਸੇ ਨਾਲ ਚੀਕਿਆ, "ਅਨਮੋਲ ਕੀ ਹੈ? ਤੂੰ ਮੇਰੀ ਭੈਣ ਹੈ, ਇਸ ਘਰ ਦੀ ਧੀ ਹੈ। ਤੂੰ ਆਵੇਂਗੀ।" ਪਰ ਪਵਨਦੀਪ ਨੇ ਫ਼ੋਨ ਕੱਟ ਦਿੱਤਾ। ਉਹ ਮਾਂ ਦੇ ਭੋਗ 'ਤੇ ਵੀ ਨਹੀਂ ਆਈ। ਉਸ ਦਿਨ ਤੋਂ ਬਾਅਦ ਪਵਨਦੀਪ ਨਾਲ ਮੇਰਾ ਸੰਪਰਕ ਲਗਭਗ ਖਤਮ ਹੋ ਗਿਆ। ਲਖਵੀਰ ਤੇ ਗੁਰਪ੍ਰੀਤ ਅਜੇ ਛੋਟੇ ਸੀ। ਮੈਂ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲ ਲਈਆਂ, ਦਿਨ ਰਾਤ ਪੜ੍ਹਾਈ ਕੀਤੀ ਤੇ ਛੋਟੀਆਂ-ਮੋਟੀਆਂ ਨੌਕਰੀਆਂ ਵਿੱਚ ਖੁਦ ਨੂੰ ਲਾ ਲਿਆ। ਮੈਂ ਇੱਕ ਛੋਟੇ ਜਿਹੇ ਆਫ਼ਿਸ ਵਿੱਚ ਕਲਰਕ ਬਣ ਗਿਆ, ਪਰ ਮੇਰਾ ਸੁਪਨਾ ਵੱਡਾ ਸੀ। ਮੈਂ CSC ਦੀ ਪ੍ਰੀਖਿਆ ਦੇਣੀ ਚਾਹੁੰਦਾ ਸੀ। ਇਸ ਲਈ ਜਦੋਂ ਰਾਤ ਨੂੰ ਸਾਰੇ ਸੌਂ ਜਾਂਦੇ ਤਾਂ ਮੈਂ ਆਪਣੀਆਂ ਕਿਤਾਬਾਂ ਪੜ੍ਹਨ ਬੈਠ ਜਾਂਦਾ। ਪਵਨਦੀਪ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਗੂੰਜਦੀਆਂ ਸੀ ਕਿ ਜਗਰਾਜ, ਬਾਕੀ ਸਭ ਕੁਝ ਠੀਕ ਹੋ ਜਾਵੇਗਾ, ਤੂੰ ਪੜ੍ਹਾਈ ਕਰ। ਉਸ ਦੇ ਬਲਿਦਾਨ ਮੇਰੇ ਲਈ ਇੱਕ ਅੱਗ ਦੀ ਤਰ੍ਹਾਂ ਸੀ, ਜੋ ਮੈਨੂੰ ਅੱਗੇ ਵਧਾਉਂਦੇ ਰਹੇ, ਪਰ ਉਸ ਦੇ ਨਾਲ ਇੱਕ ਦਰਦ ਵੀ ਸੀ। ਪਵਨਦੀਪ ਦੀ ਖਾਮੋਸ਼ੀ, ਉਸ ਦੀ ਜੁਦਾਈ ਤੇ ਉਹ ਰਾਜ਼ ਜੋ ਮੈਨੂੰ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਆਖਿਰ ਉਹ ਕੀ ਛੁਪਾ ਰਹੀ ਸੀ। ਸਾਲਾਂ ਬਾਅਦ ਜਦੋਂ ਮੈਂ CSC ਦੀ ਪ੍ਰੀਖਿਆ ਪਾਸ ਕੀਤੀ ਤੇ ਅਸਿਸਟੈਂਟ ਕਮਿਸ਼ਨਰ ਦੇ ਰੂਪ ਵਿੱਚ ਆਫ਼ਰ ਲੈਟਰ ਮੈਨੂੰ ਮਿਲ ਗਿਆ, ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਸਭ ਤੋਂ ਪਹਿਲਾਂ ਪਵਨਦੀਪ ਨੂੰ ਫ਼ੋਨ ਕੀਤਾ, ਪਰ ਉਸ ਦਾ ਨੰਬਰ ਬੰਦ ਸੀ। ਮੈਂ ਸੋਚਿਆ ਕਿ ਹੁਣ ਜਦੋਂ ਮੈਂ ਇਸ ਮੰਜ਼ਿਲ 'ਤੇ ਪਹੁੰਚ ਚੁੱਕਿਆ ਹਾਂ, ਤਾਂ ਕਿਉਂ ਨਾ ਖੁਦ ਦਿੱਲੀ ਜਾ ਕੇ ਉਸ ਨੂੰ ਆਪਣੀ ਸਫਲਤਾ ਦੀ ਖ਼ਬਰ ਦੇਵਾਂ। ਮੈਂ ਮਠਿਆਈ ਦਾ ਡੱਬਾ ਖਰੀਦਿਆ ਤੇ ਦਿੱਲੀ ਦੇ ਲਈ ਬੱਸ ਫੜ ਲਈ। ਰਸਤੇ ਭਰ ਬੀਤੇ ਸਮੇਂ ਦੀਆਂ ਯਾਦਾਂ ਮੇਰੇ ਨਾਲ ਸੀ। ਪਵਨਦੀਪ ਦਾ ਹੱਸਣਾ, ਉਸ ਦਾ ਤਿਆਗ ਤੇ ਉਹ ਸੋਨੇ ਦਾ ਹਾਰ ਜੋ ਉਸਨੇ ਮੇਰੇ ਲਈ ਵੇਚ ਦਿੱਤਾ ਸੀ। ਬੱਸ ਦੀ ਖਿੜਕੀ ਵਿੱਚੋਂ ਬਾਹਰ ਦੇਖਦੇ ਹੋਏ ਮੈਂ ਸੋਚਿਆ ਕਿ ਸ਼ਾਇਦ ਹੁਣ ਸਭ ਕੁਝ ਠੀਕ ਹੋ ਜਾਵੇਗਾ। ਪਰ ਮੈਨੂੰ ਨਹੀਂ ਪਤਾ ਸੀ ਕਿ ਪਵਨਦੀਪ ਦੇ ਘਰ ਪਹੁੰਚ ਕੇ ਜੋ ਸੱਚ ਮੇਰੇ ਸਾਹਮਣੇ ਆਵੇਗਾ, ਉਹ ਮੇਰੇ ਦਿਲ ਨੂੰ ਹੋਰ ਵੀ ਤੋੜ ਦੇਵੇਗਾ।
ਦਿੱਲੀ ਦੇ ਬੱਸ ਅੱਡੇ 'ਤੇ ਉਤਰਦੇ ਹੀ ਧੁੱਪ ਦੀ ਚਮਕ ਨੇ ਮੇਰੀਆਂ ਅੱਖਾਂ ਨੂੰ ਖਰਾਬ ਕਰ ਦਿੱਤਾ। ਹਵਾ ਵਿੱਚ ਇੱਕ ਅਜੀਬ ਜਿਹੀ ਖੁਸ਼ਬੂ ਸੀ ਤੇ ਆਸ-ਪਾਸ ਦੀਆਂ ਗਲੀਆਂ ਵਿੱਚੋਂ ਗੱਡੀਆਂ ਦੇ ਹਾਰਨ ਤੇ ਰਿਕਸ਼ੇ ਦੀਆਂ ਆਵਾਜ਼ਾਂ ਆ ਰਹੀਆਂ ਸੀ। ਮੈਂ ਮਠਿਆਈ ਦੇ ਡੱਬੇ ਨੂੰ ਮਜ਼ਬੂਤੀ ਨਾਲ ਫੜਿਆ, ਜਿਵੇਂ ਉਹ ਮੇਰੀ ਸਫਲਤਾ ਦਾ ਇਕੱਲਾ ਸਬੂਤ ਹੋਵੇ। ਪਵਨਦੀਪ ਨਾਲ ਸਾਲਾਂ ਬਾਅਦ ਮੁਲਾਕਾਤ ਹੋਣ ਵਾਲੀ ਸੀ ਤੇ ਮੇਰੇ ਦਿਲ ਵਿੱਚ ਇੱਕ ਅਜੀਬ ਜਿਹਾ ਉਤਸ਼ਾਹ ਸੀ। ਹੁਣ ਮੈਂ ਅਸਿਸਟੈਂਟ ਕਮਿਸ਼ਨਰ ਬਣ ਚੁੱਕਿਆ ਸੀ। ਉਹ ਸੁਪਨਾ ਜਿਸ ਨੂੰ ਪਵਨਦੀਪ ਨੇ ਮੇਰੇ ਲਈ ਦੇਖਿਆ ਸੀ, ਜੋ ਉਸਨੇ ਆਪਣੇ ਸੋਨੇ ਦਾ ਹਾਰ ਦਾ ਬਲੀਦਾਨ ਦੇ ਕੇ ਪੂਰਾ ਕੀਤਾ ਸੀ। ਮੈਂ ਉਸ ਨੂੰ ਦੱਸਣਾ ਚਾਹੁੰਦਾ ਸੀ ਕਿ ਉਸ ਦਾ ਬਲੀਦਾਨ ਵਿਅਰਥ ਨਹੀਂ ਗਿਆ, ਪਰ ਦਿਲ ਕਹਿ ਰਿਹਾ ਸੀ ਕਿ ਕੁਝ ਤਾਂ ਗਲਤ ਹੈ। ਪਵਨਦੀਪ ਦਾ ਪਤਾ ਮੈਨੂੰ ਯਾਦ ਸੀ। ਉਹ ਦਿੱਲੀ ਦੇ ਇੱਕ ਪੁਰਾਣੇ ਮੁਹੱਲੇ ਵਿੱਚ ਇੱਕ ਤੰਗ ਗਲੀ ਵਿੱਚ ਰਹਿੰਦੀ ਸੀ। ਬੱਸ ਵਿੱਚੋਂ ਉਤਰ ਕੇ ਮੈਂ ਇੱਕ ਰਿਕਸ਼ਾ ਲਿਆ। ਰਿਕਸ਼ੇ ਵਾਲੇ ਨੇ ਜਦੋਂ ਪੁੱਛਿਆ ਤਾਂ ਮੈਂ ਪਵਨਦੀਪ ਦਾ ਪੁਰਾਣਾ ਐਡਰੈਸ ਦੱਸਿਆ ਤਾਂ ਰਿਕਸ਼ੇ ਵਾਲਾ ਕਹਿਣ ਲੱਗਾ, "ਭਰਾਵਾ, ਉਹ ਤਾਂ ਜਗ੍ਹਾ ਬਹੁਤ ਪੁਰਾਣੀ ਹੈ, ਉੱਥੇ ਹੁਣ ਜ਼ਿਆਦਾਤਰ ਕਿਰਾਏ ਦੇ ਫਲੈਟ ਹਨ।" ਉਸਨੇ ਕਿਹਾ ਤੇ ਮੈਂ ਸਿਰ ਹਿਲਾ ਦਿੱਤਾ, ਪਰ ਮੇਰਾ ਧਿਆਨ ਕਿਤੇ ਹੋਰ ਸੀ। ਪਵਨਦੀਪ ਨਾਲ ਆਖਰੀ ਵਾਰ ਫੋਨ 'ਤੇ ਗੱਲ ਹੋਈ ਸੀ ਜਦੋਂ ਮਾਂ ਦਾ ਦੇਹਾਂਤ ਹੋਇਆ ਸੀ। ਉਸ ਦੀ ਆਵਾਜ਼ ਵਿੱਚ ਇੱਕ ਅਜਿਹਾ ਦਰਦ ਸੀ ਜੋ ਸਾਲਾਂ ਤੋਂ ਮੇਰੇ ਦਿਲ ਵਿੱਚ ਚੁੱਭ ਰਿਹਾ ਸੀ। ਰਿਕਸ਼ਾ ਗਲੀ ਦੇ ਮੋੜ 'ਤੇ ਰੁਕਿਆ। ਮੈਂ ਸਾਹਮਣੇ ਦੇਖਿਆ, ਉਹੀ ਪੀਲਾ ਦਰਵਾਜ਼ਾ ਜੋ ਸਾਲਾਂ ਤੋਂ ਰੰਗਿਆ ਨਹੀਂ ਗਿਆ ਸੀ। ਦਰਵਾਜ਼ੇ ਦੇ ਕੋਲ ਇੱਕ ਛੋਟਾ ਜਿਹਾ ਦੁਕਾਨਦਾਰ ਬੈਠਾ ਸਿਗਰਟ ਪੀ ਰਿਹਾ ਸੀ। ਉਸਨੇ ਮੈਨੂੰ ਦੇਖ ਕੇ ਪੁੱਛਿਆ, "ਕੌਣ ਹੈ ਤੂੰ?" ਮੈਂ ਪੁੱਛਿਆ, "ਪਵਨਦੀਪ ਤੇ ਅਨਮੋਲ ਕਿੱਥੇ ਰਹਿੰਦੇ ਹਨ?" ਉਸਨੇ ਇੱਕ ਅਜੀਬ ਜਿਹੀ ਨਜ਼ਰ ਨਾਲ ਮੈਨੂੰ ਦੇਖਿਆ। "ਅੱਛਾ, ਪਵਨਦੀਪ, ਉਹ ਤਾਂ ਉੱਪਰ ਵਾਲੇ ਫਲੈਟ ਵਿੱਚ ਰਹਿੰਦੀ ਹੈ। ਉਹ ਇਕੱਲੀ ਰਹਿੰਦੀ ਹੈ।" ਮੇਰਾ ਦਿਲ ਬੈਠ ਗਿਆ। ਅਨਮੋਲ ਕਿੱਥੇ ਗਿਆ? ਮੈਂ ਸੋਚਣ ਲੱਗਿਆ। ਉਹ ਹੱਸਿਆ, "ਅਨਮੋਲ? ਉਹ ਤਾਂ ਕਦੋਂ ਦਾ ਕਿਤੇ ਹੋਰ ਚਲਾ ਗਿਆ। ਪਵਨਦੀਪ ਤਾਂ ਕੋਈ 2-3 ਸਾਲਾਂ ਤੋਂ ਇਕੱਲੀ ਹੀ ਰਹਿੰਦੀ ਹੈ।" ਮੇਰੇ ਹੱਥ ਵਿੱਚ ਮਠਿਆਈ ਦਾ ਡੱਬਾ ਡਿੱਗਦੇ-ਡਿੱਗਦੇ ਬਚਿਆ। ਪਵਨਦੀਪ ਇਕੱਲੀ ਸੀ। ਅਨਮੋਲ ਕਿੱਥੇ ਗਿਆ? ਉਸਨੇ ਮੈਨੂੰ ਕਦੇ ਕੁਝ ਕਿਉਂ ਨਹੀਂ ਦੱਸਿਆ? ਮੈਂ ਖੁਦ ਨੂੰ ਸੰਭਾਲਿਆ ਤੇ ਪੌੜੀਆਂ ਚੜ੍ਹ ਕੇ ਫਲੈਟ ਤੱਕ ਪਹੁੰਚਿਆ। ਦਰਵਾਜ਼ੇ 'ਤੇ ਗਿਆ। ਦਿਲ ਦੀ ਧੜਕਣ ਤੇਜ਼ ਹੋ ਗਈ। ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਪਵਨਦੀਪ ਖੜ੍ਹੀ ਸੀ। ਉਸ ਦਾ ਉਹੀ ਚਿਹਰਾ ਸੀ, ਸਾਂਵਲਾ ਰੰਗ ਸੀ। ਪਵਨਦੀਪ ਮੈਨੂੰ ਕਹਿਣ ਲੱਗੀ, "ਬੈਠ ਜਗਰਾਜ, ਮੈਂ ਤੈਨੂੰ ਸਭ ਕੁਝ ਦੱਸਦੀ ਹਾਂ।" ਪਵਨਦੀਪ ਨੇ ਦੱਸਿਆ ਕਿ ਉਸ ਦੇ ਸਹੁਰਿਆਂ ਨੇ ਉਸ ਨੂੰ ਕਦੇ ਇੱਜ਼ਤ ਨਹੀਂ ਦਿੱਤੀ। ਅਨਮੋਲ ਸ਼ੁਰੂ-ਸ਼ੁਰੂ ਵਿੱਚ ਤਾਂ ਬਹੁਤ ਚੰਗਾ ਸੀ, ਪਰ ਉਸ ਦੀ ਮਾਂ ਤੇ ਭੈਣ ਨੇ ਉਸ ਨੂੰ ਬਦਲ ਦਿੱਤਾ ਤੇ ਪਵਨਦੀਪ 'ਤੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਉਹ ਬਾਂਝ ਹੈ, ਕਿਉਂਕਿ ਵਿਆਹ ਦੇ 6 ਸਾਲ ਬਾਅਦ ਵੀ ਉਸ ਦੇ ਘਰ ਕੋਈ ਬੱਚਾ ਨਹੀਂ ਹੋਇਆ। ਹਰ ਦਿਨ ਤਾਅਨੇ, ਹਰ ਦਿਨ ਗੱਲਾਂ ਕਿ ਤੂੰ ਸਾਡੇ ਪੁੱਤ ਦੇ ਲਾਇਕ ਨਹੀਂ, ਤੂੰ ਦਿੱਤਾ ਕੀ ਹੈ ਸਾਡੇ ਘਰ ਨੂੰ। ਅਨਮੋਲ ਚੁੱਪ ਰਹਿੰਦਾ, ਪਰ ਉਸ ਦੀ ਚੁੱਪੀ ਮੈਨੂੰ ਤੋੜਦੀ ਸੀ। ਪਵਨਦੀਪ ਦੀ ਆਵਾਜ਼ ਕੰਬ ਰਹੀ ਸੀ, ਪਰ ਉਹ ਰੁਕੀ ਨਹੀਂ। ਫਿਰ ਇੱਕ ਦਿਨ ਅਨਮੋਲ ਨੇ ਦੂਜਾ ਵਿਆਹ ਕਰਵਾ ਲਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਮੈਨੂੰ ਦੱਸਿਆ ਕਿ ਉਸ ਦੀ ਮਾਂ ਨੇ ਉਸ ਨੂੰ ਮਜਬੂਰ ਕੀਤਾ, ਪਰ ਉਸ ਨੇ ਮੇਰੇ ਤੋਂ ਕਦੇ ਮਾਫ਼ੀ ਨਹੀਂ ਮੰਗੀ।
ਮੈਂ ਹੈਰਾਨ ਹੋ ਗਿਆ। ਪਵਨਦੀਪ, ਤੂੰ ਮੈਨੂੰ ਕਿਉਂ ਨਹੀਂ ਦੱਸਿਆ? ਮੇਰਾ ਗੁੱਸਾ ਹੁਣ ਅਨਮੋਲ ਅਤੇ ਉਸ ਦੇ ਘਰ ਵਾਲਿਆਂ 'ਤੇ ਸੀ, ਸ਼ਾਇਦ ਖੁਦ 'ਤੇ ਵੀ, ਕਿਉਂਕਿ ਮੈਂ ਆਪਣੀ ਭੈਣ ਦੇ ਦਰਦ ਨੂੰ ਨਹੀਂ ਸਮਝ ਸਕਿਆ। ਮੈਂ ਕਦੇ ਤੈਨੂੰ ਨਹੀਂ ਦੱਸਿਆ ਜਗਰਾਜ, ਕਿਉਂਕਿ ਮੈਂ ਜਾਣਦੀ ਸੀ ਕਿ ਤੂੰ ਪੜ੍ਹਾਈ ਛੱਡ ਕੇ ਮੇਰੀ ਚਿੰਤਾ ਵਿੱਚ ਪੈ ਜਾਵੇਂਗਾ। ਤੇਰੀ ਸਫਲਤਾ ਮੇਰੀ ਜ਼ਿੰਦਗੀ ਦਾ ਇਕੱਲਾ ਸਹਾਰਾ ਸੀ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਉਦਾਸੀ ਸੀ, ਪਰ ਉਸ ਦੇ ਸ਼ਬਦ ਮੇਰੇ ਦਿਲ ਵਿੱਚ ਖੰਜਰ ਦੀ ਤਰ੍ਹਾਂ ਚੁੱਭੇ ਅਤੇ ਮੈਂ ਪੁੱਛਿਆ, ਇਹ ਹਾਰ? ਮੇਰੀਆਂ ਨਜ਼ਰਾਂ ਹੁਣ ਵੀ ਉਸ ਦੇ ਗਲੇ 'ਤੇ ਜੰਮੀਆਂ ਹੋਈਆਂ ਸੀ। ਪਵਨਦੀਪ ਨੇ ਇੱਕ ਲੰਮਾ ਸਾਹ ਲਿਆ ਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਉਹ ਰਾਣੀ ਹਾਰ ਨਹੀਂ ਹੈ ਜਗਰਾਜ, ਇਹ ਨਕਲੀ ਹੈ। ਇਸ ਤਰ੍ਹਾਂ ਦਾ ਹੀ ਸੋਨੇ ਦਾ ਹਾਰ ਅਨਮੋਲ ਨੇ ਆਪਣੀ ਦੂਜੀ ਪਤਨੀ ਦੇ ਲਈ ਬਣਵਾਇਆ ਸੀ। ਜਦੋਂ ਉਸਨੇ ਮੈਨੂੰ ਤਲਾਕ ਦਿੱਤਾ ਤਾਂ ਉਸਨੇ ਇਹ ਹਾਰ ਮੈਨੂੰ ਦੇ ਕੇ ਕਿਹਾ ਕਿ ਇਹ ਰੱਖ ਲਾ, ਸ਼ਾਇਦ ਤੇਰੀ ਕੋਈ ਇੱਜ਼ਤ ਬਣ ਜਾਵੇ। ਮੇਰਾ ਖੂਨ ਖੌਲ ਉੱਠਿਆ। ਪਵਨਦੀਪ, ਤੂੰ ਮੈਨੂੰ ਕਿਉਂ ਨਹੀਂ ਦੱਸਿਆ? ਮੈਂ ਤੇਰੇ ਲਈ ਸਭ ਕੁਝ ਕਰਦਾ। ਮੇਰੀ ਆਵਾਜ਼ ਤੇਜ਼ ਹੋ ਗਈ, ਪਰ ਪਵਨਦੀਪ ਨੇ ਮੇਰਾ ਹੱਥ ਫੜ ਲਿਆ। ਜਗਰਾਜ, ਤੇਰੀ ਸਫਲਤਾ ਹੀ ਮੇਰੀ ਜ਼ਿੰਦਗੀ ਦਾ ਮਕਸਦ ਸੀ। ਜੇ ਮੈਂ ਤੈਨੂੰ ਇਹ ਸਭ ਦੱਸਦੀ ਤਾਂ ਤੂੰ ਖੁਦ ਨੂੰ ਕਦੇ ਮਾਫ਼ ਨਾ ਕਰਦਾ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ, ਪਰ ਇਸ ਸਕੂਨ ਦੇ ਪਿੱਛੇ ਸਾਲਾਂ ਪੁਰਾਣਾ ਦਰਦ ਲੁਕਿਆ ਹੋਇਆ ਸੀ। ਮੈਂ ਉਸ ਰਾਤ ਪਵਨਦੀਪ ਦੇ ਫਲੈਟ ਵਿੱਚ ਰੁਕਿਆ। ਉਹ ਹੁਣ ਇਕੱਲੀ ਰਹਿੰਦੀ ਸੀ। ਇੱਕ ਛੋਟੇ ਜਿਹੇ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਂਦੀ ਸੀ। ਉਸ ਨੇ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦੀਆਂ ਅੱਖਾਂ ਵਿੱਚ ਉਹ ਪੁਰਾਣੀ ਚਮਕ ਗਾਇਬ ਸੀ। ਅਨਮੋਲ ਉਸ ਨੂੰ ਛੱਡ ਕੇ ਆਪਣੀ ਦੂਜੀ ਘਰਵਾਲੀ ਦੇ ਨਾਲ ਇੱਕ ਦੂਰ ਦੇ ਇਲਾਕੇ ਵਿੱਚ ਰਹਿਣ ਲੱਗਿਆ। ਰਾਤ ਭਰ ਮੈਂ ਸੌਂ ਨਹੀਂ ਸਕਿਆ। ਪਵਨਦੀਪ ਦੀਆਂ ਗੱਲਾਂ ਮੇਰੇ ਦਿਲ ਵਿੱਚ ਘੁੰਮਦੀਆਂ ਰਹੀਆਂ। ਉਸ ਨੇ ਆਪਣਾ ਸਭ ਕੁਝ ਮੇਰੇ ਲਈ ਲੁਟਾ ਦਿੱਤਾ ਤੇ ਮੈਂ ਉਸ ਦੇ ਦਰਦ ਨੂੰ ਵੀ ਨਾ ਦੇਖ ਸਕਿਆ। ਪਰ ਹੁਣ ਮੈਂ ਅਸਿਸਟੈਂਟ ਕਮਿਸ਼ਨਰ ਸੀ, ਮੇਰੇ ਕੋਲ ਤਾਕਤ ਸੀ ਤੇ ਮੈਂ ਫੈਸਲਾ ਕਰ ਲਿਆ ਸੀ ਕਿ ਅਨਮੋਲ ਅਤੇ ਉਸ ਦੇ ਘਰ ਵਾਲਿਆਂ ਨੂੰ ਉਸ ਦੀ ਕੀਮਤ ਚੁਕਾਉਣੀ ਪਵੇਗੀ। ਉਹ ਹਾਰ ਉਸ ਦੇ ਗਲੇ ਵਿੱਚ ਚਮਕ ਰਿਹਾ ਸੀ, ਮੇਰੀ ਨਾਕਾਮੀ ਦੀ ਯਾਦ ਦਿਵਾਉਂਦਾ ਸੀ। ਪਵਨਦੀਪ ਨੇ ਆਪਣਾ ਸਭ ਕੁਝ ਮੇਰੇ ਲਈ ਕੁਰਬਾਨ ਕਰ ਦਿੱਤਾ, ਆਪਣਾ ਹਾਰ, ਆਪਣੇ ਸੁਪਨੇ, ਆਪਣੀ ਇੱਜ਼ਤ, ਅਤੇ ਮੈਂ ਉਸ ਦਾ ਭਰਾ ਉਸ ਦੇ ਦਰਦ ਨੂੰ ਨਹੀਂ ਪਹਿਚਾਣ ਸਕਿਆ। ਅਨਮੋਲ ਨੇ ਉਸ ਨੂੰ ਤਲਾਕ ਦੇ ਦਿੱਤਾ, ਉਸ ਨੂੰ ਬੇਇੱਜ਼ਤ ਕੀਤਾ ਤੇ ਇਸ ਹਾਰ ਨੂੰ ਉਸ ਦੇ ਮੂੰਹ 'ਤੇ ਮਾਰਿਆ, ਜਿਵੇਂ ਕੋਈ ਭੀਖ ਹੋਵੇ। ਮੇਰਾ ਖੂਨ ਖੌਲ ਉੱਠਿਆ। ਸਵੇਰ ਹੋਈ ਤਾਂ ਪਵਨਦੀਪ ਰਸੋਈ ਵਿੱਚ ਨਾਸ਼ਤਾ ਬਣਾ ਰਹੀ ਸੀ। ਉਸ ਦੇ ਸਾਦੇ ਜਿਹੇ ਕੱਪੜੇ ਪਾਏ ਹੋਏ ਸੀ ਤੇ ਉਸ ਦੇ ਵਾਲ ਹੁਣ ਪਹਿਲਾਂ ਵਰਗੇ ਸੰਘਣੇ ਤੇ ਲੰਮੇ ਨਹੀਂ ਸੀ। ਸਾਲਾਂ ਦੇ ਦੁੱਖ ਨੇ ਉਸ ਦੀ ਜਵਾਨੀ ਖੋਹ ਲਈ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ। ਜਗਰਾਜ, ਚਾਹ ਪੀਵੇਂਗਾ? ਉਸ ਨੇ ਮੁਸਕਰਾਉਂਦੇ ਹੋਏ ਪੁੱਛਿਆ, ਜਿਵੇਂ ਕੱਲ੍ਹ ਰਾਤ ਉਸਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਰਾਜ਼ ਮੈਨੂੰ ਦੱਸਿਆ ਸੀ ਤੇ ਆਪਣਾ ਦਿਲ ਹਲਕਾ ਕਰ ਲਿਆ ਹੋਵੇ। ਮੈਂ ਸਿਰ ਹਿਲਾਇਆ, ਪਰ ਮੇਰਾ ਧਿਆਨ ਕਿਤੇ ਹੋਰ ਸੀ। ਪਵਨਦੀਪ, ਸੁਣ, ਮੈਨੂੰ ਤੂੰ ਕਿਉਂ ਨਹੀਂ ਦੱਸਿਆ? ਤੂੰ ਇਹ ਇਕੱਲੀ ਸਭ ਕਿਉਂ ਸਹਿੰਦੀ ਰਹੀ? ਮੇਰੀ ਆਵਾਜ਼ ਵਿੱਚ ਗੁੱਸਾ ਤੇ ਦਰਦ ਮਿਲਿਆ ਹੋਇਆ ਸੀ।
ਉਹ ਚੁੱਪ ਰਹੀ। ਫਿਰ ਉਸਨੇ ਚਾਹ ਦਾ ਕੱਪ ਮੇਰੇ ਸਾਹਮਣੇ ਰੱਖਿਆ ਤੇ ਕਿਹਾ, "ਜਗਰਾਜ, ਜੇ ਮੈਂ ਤੈਨੂੰ ਇਹ ਸਭ ਪਹਿਲਾਂ ਦੱਸ ਦਿੰਦੀ ਤਾਂ ਤੂੰ ਆਪਣੀ ਪੜ੍ਹਾਈ ਛੱਡ ਦਿੰਦਾ ਤੇ ਫਿਰ ਮੇਰੇ ਇੰਨੇ ਬਲੀਦਾਨਾਂ ਦਾ ਕੀ ਫਾਇਦਾ ਹੁੰਦਾ?" "ਪਰ ਪਵਨਦੀਪ, ਤੂੰ ਆਪਣੀ ਜ਼ਿੰਦਗੀ ਬਰਬਾਦ ਕਰ ਲਈ।" ਮੈਂ ਚੀਕ ਕੇ ਕਿਹਾ। "ਅਨਮੋਲ ਨੇ ਤੈਨੂੰ ਧੋਖਾ ਦਿੱਤਾ, ਤੇਰੀ ਇੱਜ਼ਤ ਉਛਾਲੀ ਤੇ ਤੂੰ ਚੁੱਪ ਰਹੀ।" ਉਹ ਮੁਸਕਰਾਈ, ਪਰ ਉਸ ਦੀ ਮੁਸਕਰਾਹਟ ਵਿੱਚ ਇੱਕ ਗਹਿਰਾ ਦਰਦ ਸੀ। "ਜਗਰਾਜ, ਇੱਜ਼ਤ ਕੋਈ ਗਹਿਣਾ ਨਹੀਂ ਜੋ ਕੋਈ ਖੋਹ ਲਵੇ। ਮੇਰੀ ਇੱਜ਼ਤ ਮੇਰੀ ਮਿਹਨਤ ਹੈ, ਮੇਰਾ ਆਤਮ ਸਨਮਾਨ ਹੈ। ਅਨਮੋਲ ਮੈਨੂੰ ਤਲਾਕ ਦੇ ਸਕਦਾ ਹੈ, ਪਰ ਮੇਰੇ ਆਤਮ ਸਨਮਾਨ ਨੂੰ ਨਹੀਂ ਖੋਹ ਸਕਦਾ।" ਉਸ ਦੀਆਂ ਗੱਲਾਂ ਮੈਨੂੰ ਚੁੱਪ ਕਰਾ ਦਿੰਦੀਆਂ, ਪਰ ਮੇਰੇ ਦਿਲ ਵਿੱਚ ਇੱਕ ਅੱਗ ਮੱਚ ਰਹੀ ਸੀ। ਮੈਂ ਇੱਕ ਅਸਿਸਟੈਂਟ ਕਮਿਸ਼ਨਰ ਸੀ। ਹੁਣ ਮੇਰੇ ਕੋਲ ਤਾਕਤ ਸੀ। ਮੈਂ ਅਨਮੋਲ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ। "ਪਵਨਦੀਪ, ਮੈਂ ਉਸ ਨੂੰ ਨਹੀਂ ਛੱਡਾਂਗਾ। ਉਸ ਦੇ ਘਰ ਵਾਲੇ ਤੇਰੀ ਜ਼ਿੰਦਗੀ ਤਬਾਹ ਕਰਨ ਦੀ ਸਜ਼ਾ ਭੁਗਤਣਗੇ।" ਪਵਨਦੀਪ ਨੇ ਮੇਰਾ ਹੱਥ ਫੜ ਲਿਆ। ਉਸ ਦੀਆਂ ਹਥੇਲੀਆਂ ਖੁਰਦ ਰਹੀਆਂ ਸੀ, ਸਾਲਾਂ ਦੀ ਮਿਹਨਤ ਦੀ ਗਵਾਹੀ ਦਿੰਦੀਆਂ ਸੀ। "ਜਗਰਾਜ, ਬਦਲਾ ਲੈਣ ਨਾਲ ਕੁਝ ਨਹੀਂ ਮਿਲੇਗਾ। ਮੈਂ ਆਪਣੀ ਜ਼ਿੰਦਗੀ ਸੰਭਾਲ ਲਈ ਹੈ। ਤੂੰ ਬਸ ਆਪਣੀ ਸਫਲਤਾ 'ਤੇ ਗਰਵ ਕਰ।" ਪਰ ਮੈਂ ਉਸ ਦੀ ਗੱਲ ਨਾ ਮੰਨ ਸਕਿਆ। ਉਸ ਰਾਤ ਪਵਨਦੀਪ ਸੌਂ ਗਈ। ਮੈਂ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ, ਜੋ ਚੰਡੀਗੜ੍ਹ ਵਿੱਚ ਪੁਲਿਸ ਵਿੱਚ ਸੀ। ਮੈਂ ਕਿਹਾ, "ਮੈਨੂੰ ਅਨਮੋਲ ਦੇ ਬਾਰੇ ਵਿੱਚ ਜਾਣਕਾਰੀ ਚਾਹੀਦੀ ਹੈ। ਉਹ ਕੀ ਕਰਦਾ ਹੈ, ਉਸ ਦਾ ਕਾਰੋਬਾਰ ਕਿਹੋ ਜਿਹਾ ਹੈ?" ਤਾਂ ਮੇਰੇ ਦੋਸਤ ਨਵਜੋਤ ਨੇ ਹੱਸ ਕੇ ਕਿਹਾ, "ਜਗਰਾਜ, ਤੂੰ ਅਸਿਸਟੈਂਟ ਕਮਿਸ਼ਨਰ ਬਣ ਗਿਆ ਹੈ ਤੇ ਅਜੇ ਤੱਕ ਇੱਕ ਭਰਾ ਦੀ ਤਰ੍ਹਾਂ ਤੇਰੀ ਸੋਚ ਹੈ। ਠੀਕ ਹੈ, ਮੈਂ ਦੇਖਦਾ ਹਾਂ।" ਅਗਲੇ ਦਿਨ ਨਵਜੋਤ ਨੇ ਫੋਨ ਕੀਤਾ, "ਜਗਰਾਜ, ਅਨਮੋਲ ਦਾ ਕਾਰੋਬਾਰ ਕੁਝ ਸਾਫ਼ ਨਹੀਂ। ਉਹ ਇੰਪੋਰਟ ਐਕਸਪੋਰਟ ਦੇ ਨਾਮ 'ਤੇ ਕੁਝ ਗਲਤ ਕੰਮ ਕਰਦਾ ਹੈ। ਉਸ ਦੇ ਗੋਦਾਮ ਵਿੱਚ ਕਈ ਵਾਰ ਛਾਪੇ ਪੈ ਚੁੱਕੇ ਹਨ, ਪਰ ਉਸਨੇ ਹਰ ਵਾਰ ਰਿਸ਼ਵਤ ਦੇ ਕੇ ਖੁਦ ਨੂੰ ਬਚਾ ਲਿਆ।" ਇਹ ਸੁਣ ਕੇ ਮੇਰਾ ਗੁੱਸਾ ਭੜਕ ਉੱਠਿਆ। ਅਨਮੋਲ ਨਾ ਸਿਰਫ ਪਵਨਦੀਪ ਦਾ ਮੁਜਰਮ ਸੀ, ਬਲਕਿ ਕਾਨੂੰਨ ਦਾ ਵੀ ਮੁਜਰਮ ਸੀ। ਮੈਂ ਨਵਜੋਤ ਨੂੰ ਫੋਨ ਕਰਕੇ ਕਿਹਾ, "ਉਸ ਦੇ ਖਿਲਾਫ ਇੱਕ ਠੋਸ ਇਨਕੁਆਇਰੀ ਸ਼ੁਰੂ ਕਰੋ। ਕੋਈ ਰਿਸ਼ਵਤ, ਕੋਈ ਸਿਫਾਰਸ਼ ਨਹੀਂ ਚੱਲੇਗੀ।" ਕੁਝ ਹੀ ਦਿਨਾਂ ਬਾਅਦ ਅਨਮੋਲ ਮੇਰੇ ਦਫ਼ਤਰ ਵਿੱਚ ਸੀ। ਉਹ ਇੱਕ ਦੁਬਲਾ ਪਤਲਾ ਆਦਮੀ ਸੀ, ਜਿਸ ਦੇ ਚਿਹਰੇ 'ਤੇ ਹੁਣ ਪੁਰਾਣੀ ਚਮਕ ਨਹੀਂ ਸੀ। ਉਹ ਹੱਥ ਜੋੜ ਕੇ ਮੇਰੇ ਸਾਹਮਣੇ ਖੜ੍ਹਾ ਸੀ। "ਜਗਰਾਜ ਵੀਰੇ, ਮੈਨੂੰ ਮਾਫ਼ ਕਰ ਦੇ। ਮੈਂ ਪਵਨਦੀਪ ਦੇ ਨਾਲ ਗਲਤ ਕੀਤਾ, ਪਰ ਮੈਨੂੰ ਬਰਬਾਦ ਨਾ ਕਰ।" ਮੈਂ ਉਸ ਨੂੰ ਘੂਰਿਆ। "ਤੂੰ ਮੇਰੀ ਭੈਣ ਦੀ ਜ਼ਿੰਦਗੀ ਤਬਾਹ ਕੀਤੀ, ਉਸ ਨੂੰ ਬੇਇੱਜ਼ਤ ਕੀਤਾ ਤੇ ਹੁਣ ਦਇਆ ਦੀ ਭੀਖ ਮੰਗ ਰਿਹਾ ਹੈ।" ਮੇਰਾ ਦਿਲ ਕਰ ਰਿਹਾ ਸੀ ਕਿ ਉਸ ਨੂੰ ਉੱਥੇ ਹੀ ਥੱਪੜ ਮਾਰ ਦੇਵਾਂ, ਪਰ ਮੈਂ ਖੁਦ ਨੂੰ ਰੋਕ ਲਿਆ। "ਜਗਰਾਜ, ਮੈਂ ਜਾਣਦਾ ਹਾਂ ਕਿ ਮੈਂ ਗਲਤੀ ਕੀਤੀ ਹੈ, ਪਰ ਮੇਰੀ ਦੂਜੀ ਪਤਨੀ, ਉਹ ਪ੍ਰੈਗਨੈਂਟ ਹੈ। ਜੇ ਮੈਂ ਜੇਲ੍ਹ ਚਲਾ ਗਿਆ ਤਾਂ ਉਸ ਦਾ ਕੀ ਹੋਵੇਗਾ?" ਅਨਮੋਲ ਦੀ ਆਵਾਜ਼ ਵਿੱਚ ਇੱਕ ਝੂਠੀ ਮਾਸੂਮੀਅਤ ਸੀ। ਉਸ ਦੀ ਗੱਲ ਸੁਣ ਕੇ ਮੇਰਾ ਗੁੱਸਾ ਹੋਰ ਵੀ ਭੜਕ ਉੱਠਿਆ। "ਤੂੰ ਪਵਨਦੀਪ ਦੇ ਨਾਲ ਜੋ ਕੀਤਾ, ਉਸ ਦਾ ਕੀ? ਤੂੰ ਉਸ ਨੂੰ ਇਕੱਲੀ ਛੱਡ ਦਿੱਤਾ, ਉਸ ਦੀ ਇੱਜ਼ਤ 'ਤੇ ਧੱਬੇ ਲਗਾਏ ਤੇ ਹੁਣ ਆਪਣੀ ਦੂਜੀ ਪਤਨੀ ਦੀ ਚਿੰਤਾ ਹੈ।" ਉਹ ਚੁੱਪ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਡਰ ਸੀ, ਪਰ ਮੈਨੂੰ ਇਸ ਵਾਰ ਤਰਸ ਨਾ ਆਇਆ।
ਫਿਰ ਉਸੇ ਪਲ ਪਵਨਦੀਪ ਦੀ ਗੱਲ ਮੇਰੇ ਕੰਨਾਂ ਵਿੱਚ ਗੂੰਜੀ, ਬਦਲਾ ਲੈਣ ਨਾਲ ਕੁਝ ਨਹੀਂ ਮਿਲੇਗਾ। ਮੈਂ ਲੰਮਾ ਸਾਹ ਲਿਆ ਤੇ ਅਨਮੋਲ ਨੂੰ ਕਿਹਾ, ਤੈਨੂੰ ਕਾਨੂੰਨ ਸਜ਼ਾ ਦੇਵੇਗਾ। ਤੇਰੀ ਰਿਸ਼ਵਤ ਹੁਣ ਕੰਮ ਨਹੀਂ ਆਵੇਗੀ। ਮੈਂ ਉਸ ਨੂੰ ਜਾਣ ਦਿੱਤਾ, ਪਰ ਉਸ ਦੇ ਖਿਲਾਫ ਇਨਕੁਆਇਰੀ ਬੰਦ ਨਹੀਂ ਕੀਤੀ। ਮੈਂ ਜਾਣਦਾ ਸੀ ਕਿ ਕਾਨੂੰਨ ਆਪਣਾ ਰਸਤਾ ਖੁਦ ਬਣਾਵੇਗਾ। ਪਰ ਉਸ ਦਿਨ ਜਦੋਂ ਮੈਂ ਆਪਣੇ ਫਲੈਟ ਵਿੱਚ ਵਾਪਸ ਆਇਆ, ਪਵਨਦੀਪ ਦੀਆਂ ਗੱਲਾਂ ਮੇਰੇ ਦਿਲ ਵਿੱਚ ਘੁੰਮਦੀਆਂ ਰਹੀਆਂ। ਕੀ ਮੈਂ ਸਹੀ ਕਰ ਰਿਹਾ ਸੀ? ਕੀ ਪਵਨਦੀਪ ਸੱਚਮੁੱਚ ਨਹੀਂ ਚਾਹੁੰਦੀ ਸੀ ਕਿ ਮੈਂ ਅਨਮੋਲ ਨੂੰ ਸਜ਼ਾ ਦੇਵਾਂ, ਜਾਂ ਉਹ ਸਿਰਫ ਆਪਣੀ ਜ਼ਿੰਦਗੀ ਨੂੰ ਦੁਬਾਰਾ ਸ਼ੁਰੂ ਕਰਨਾ ਚਾਹੁੰਦੀ ਸੀ? ਅਗਲੇ ਦਿਨ ਮੈਂ ਪਵਨਦੀਪ ਦੇ ਫਲੈਟ ਵਾਪਸ ਗਿਆ। ਉਹ ਸਕੂਲ ਤੋਂ ਵਾਪਸ ਆਈ ਤੇ ਇੱਕ ਕੱਪ ਚਾਹ ਦਾ ਹੱਥ ਵਿੱਚ ਫੜ ਕੇ ਬੈਠੀ ਸੀ। ਜਗਰਾਜ, ਤੂੰ ਠੀਕ ਹੈ ਨਾ? ਉਸਨੇ ਚਿੰਤਾ ਵਿੱਚ ਪੁੱਛਿਆ। ਮੈਂ ਉਸ ਦੇ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਉਹੀ ਪੁਰਾਣੀ ਚਮਕ ਸੀ ਜੋ ਬਚਪਨ ਵਿੱਚ ਮੈਨੂੰ ਉਸ ਦੇ ਵੱਲ ਖਿੱਚਦੀ ਸੀ। ਪਵਨਦੀਪ, ਮੈਂ ਅਨਮੋਲ ਨੂੰ ਸਜ਼ਾ ਦਵਾ ਕੇ ਰਹੂੰਗਾ। ਉਸਨੇ ਤੇਰੇ ਨਾਲ ਜੋ ਕੀਤਾ, ਉਹ ਉਸ ਦੀ ਕੀਮਤ ਚੁਕਾਵੇਗਾ। ਉਹ ਚੁੱਪ ਰਹੀ। ਫਿਰ ਉਸਨੇ ਕਿਹਾ, ਜਗਰਾਜ, ਜੇ ਤੂੰ ਉਸ ਨੂੰ ਸਜ਼ਾ ਦੇਵੇਂਗਾ ਤਾਂ ਕੀ ਉਹ ਬਦਲ ਜਾਵੇਗਾ? ਮੇਰਾ ਦਰਦ ਵਾਪਸ ਨਹੀਂ ਆਵੇਗਾ। ਮੇਰੀ ਇੱਜ਼ਤ ਵਾਪਸ ਨਹੀਂ ਮਿਲੇਗੀ। ਮੈਂ ਆਪਣੀ ਜ਼ਿੰਦਗੀ ਮਸਾਂ ਸੰਭਾਲੀ ਹੈ, ਤੂੰ ਵੀ ਆਪਣੀ ਜ਼ਿੰਦਗੀ ਸਕੂਨ ਨਾਲ ਜਿਉਂ। ਉਸ ਦੀਆਂ ਗੱਲਾਂ ਨੇ ਮੈਨੂੰ ਝੰਜੋੜ ਦਿੱਤਾ, ਪਰ ਮੇਰਾ ਦਿਲ ਹੁਣ ਵੀ ਨਹੀਂ ਮੰਨ ਰਿਹਾ ਸੀ। ਅਨਮੋਲ ਨੇ ਪਵਨਦੀਪ ਦੀ ਜ਼ਿੰਦਗੀ ਬਰਬਾਦ ਕੀਤੀ ਸੀ ਤੇ ਮੈਂ ਉਸ ਨੂੰ ਇਸ ਤਰ੍ਹਾਂ ਨਹੀਂ ਛੱਡ ਸਕਦਾ ਸੀ। ਪਵਨਦੀਪ ਦੀਆਂ ਗੱਲਾਂ ਨੇ ਮੇਰੇ ਦਿਲ ਵਿੱਚ ਇੱਕ ਅਜੀਬ ਜਿਹਾ ਤੂਫਾਨ ਮਚਾ ਦਿੱਤਾ। ਉਹ ਕਹਿੰਦੀ ਸੀ, ਬਦਲਾ ਲੈਣ ਨਾਲ ਕੁਝ ਨਹੀਂ ਮਿਲੇਗਾ, ਪਰ ਮੇਰਾ ਦਿਲ ਮੰਨਣ ਨੂੰ ਤਿਆਰ ਨਹੀਂ ਸੀ। ਅਨਮੋਲ ਨੇ ਉਸ ਦੀ ਜ਼ਿੰਦਗੀ ਤਬਾਹ ਕੀਤੀ ਸੀ, ਉਸ ਦੀ ਇੱਜ਼ਤ 'ਤੇ ਧੱਬੇ ਲਗਾਏ ਸੀ ਤੇ ਉਸ ਨੂੰ ਇੱਕ ਨਕਲੀ ਹਾਰ ਦੇ ਨਾਲ ਇਕੱਲਾ ਹੀ ਛੱਡ ਦਿੱਤਾ ਸੀ। ਕੀ ਉਹ ਸੱਚਮੁੱਚ ਉਸ ਦਰਦ ਤੋਂ ਅੱਗੇ ਵਧ ਚੁੱਕੀ ਸੀ ਜਾਂ ਉਸ ਦੀ ਖੁਦਾਰੀ ਸੀ ਜੋ ਉਸ ਨੂੰ ਕਮਜ਼ੋਰ ਹੋਣ ਤੋਂ ਰੋਕ ਰਹੀ ਸੀ? ਮੈਂ ਦਿੱਲੀ ਵਿੱਚ ਕੁਝ ਦਿਨ ਹੋਰ ਰਿਹਾ। ਪਵਨਦੀਪ ਦੇ ਫਲੈਟ ਵਿੱਚ ਸੁਬਾਹ-ਸ਼ਾਮ ਉਸ ਦੇ ਨਾਲ ਸਮਾਂ ਗੁਜ਼ਾਰਦਾ। ਉਹ ਇੱਕ ਛੋਟੇ ਜਿਹੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੀ ਸੀ, ਜਿੱਥੇ ਗਰੀਬ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਸੀ। ਸੁਬਾਹ ਉਹ ਜਲਦੀ ਉੱਠਦੀ, ਆਪਣਾ ਸਾਦਾ ਜਿਹਾ ਨਾਸ਼ਤਾ ਕਰਦੀ ਤੇ ਸਕੂਲ ਚਲੀ ਜਾਂਦੀ। ਸ਼ਾਮ ਨੂੰ ਵਾਪਸ ਆਉਂਦੀ ਤਾਂ ਉਸ ਦੇ ਚਿਹਰੇ 'ਤੇ ਇੱਕ ਹਲਕੀ ਜਿਹੀ ਥਕਾਵਟ ਹੁੰਦੀ, ਪਰ ਉਹ ਮੁਸਕਰਾਉਂਦੀ ਰਹਿੰਦੀ। ਜਗਰਾਜ, ਇਹ ਬੱਚੇ ਮੇਰੀ ਜ਼ਿੰਦਗੀ ਹਨ। ਇਹਨਾਂ ਨੂੰ ਪੜ੍ਹਾਉਂਦੇ ਹੋਏ ਮੈਨੂੰ ਲੱਗਦਾ ਹੈ ਕਿ ਮੈਂ ਆਪਣਾ ਕੁਝ ਵਾਪਸ ਭਾਲ ਪਾ ਰਹੀ ਹਾਂ। ਇੱਕ ਸ਼ਾਮ ਅਸੀਂ ਦੋਵੇਂ ਉਸ ਦੇ ਫਲੈਟ ਦੀ ਛੋਟੀ ਜਿਹੀ ਬਾਲਕਨੀ ਵਿੱਚ ਬੈਠੇ। ਦਿੱਲੀ ਦੀ ਹਵਾ ਵਿੱਚ ਸਮੁੰਦਰ ਦੀ ਮਹਿਕ ਸੀ ਤੇ ਉਹ ਦੂਰ ਗੱਡੀਆਂ ਦੇ ਹਾਰਨ ਦੀਆਂ ਆਵਾਜ਼ਾਂ ਆ ਰਹੀਆਂ ਸੀ। ਮੈਂ ਉਸ ਨੂੰ ਪੁੱਛਿਆ, ਪਵਨਦੀਪ, ਤੂੰ ਸੱਚਮੁੱਚ ਖੁਸ਼ ਹੈ? ਤੂੰ ਅਨਮੋਲ ਨੂੰ ਮਾਫ਼ ਕਰ ਦਿੱਤਾ? ਉਹ ਚੁੱਪ ਰਹੀ। ਉਸਨੇ ਚਾਹ ਦਾ ਕੱਪ ਥੱਲੇ ਰੱਖਿਆ ਤੇ ਕਿਹਾ, ਜਗਰਾਜ, ਮਾਫ਼ ਕਰਨਾ ਆਸਾਨ ਨਹੀਂ ਹੁੰਦਾ, ਪਰ ਜਦੋਂ ਤੂੰ ਆਪਣੇ ਦਰਦ ਨੂੰ ਆਪਣੀ ਤਾਕਤ ਬਣਾ ਲਵੇਂਗਾ ਤਾਂ ਬੋਝ ਹਲਕਾ ਹੋ ਜਾਂਦਾ ਹੈ। ਅਨਮੋਲ ਨੇ ਮੈਨੂੰ ਛੱਡ ਦਿੱਤਾ, ਪਰ ਮੈਂ ਖੁਦ ਨੂੰ ਦੁਬਾਰਾ ਬਣਾਇਆ। ਉਸ ਦੀਆਂ ਗੱਲਾਂ ਵਿੱਚ ਇੱਕ ਸੱਚਾਈ ਸੀ, ਪਰ ਮੇਰਾ ਦਿਲ ਹੁਣ ਵੀ ਬੇਕਰਾਰ ਸੀ। ਮੈਂ ਕਿਹਾ, ਪਵਨਦੀਪ, ਤੂੰ ਮੋਗੇ ਵਾਪਸ ਕਿਉਂ ਨਹੀਂ ਆਉਂਦੀ? ਲਖਵੀਰ ਤੇ ਗੁਰਪ੍ਰੀਤ ਤੈਨੂੰ ਮਿਲਣਾ ਚਾਹੁੰਦੇ ਹਨ। ਅਸੀਂ ਸਭ ਦੁਬਾਰਾ ਇੱਕ ਨਵੀਂ ਸ਼ੁਰੂਆਤ ਕਰ ਸਕਦੇ ਹਾਂ। ਉਹ ਮੁਸਕਰਾਈ, ਜਗਰਾਜ, ਮੋਗੇ ਮੇਰਾ ਘਰ ਹੈ, ਪਰ ਹੁਣ ਮੇਰੀ ਜ਼ਿੰਦਗੀ ਇੱਥੇ ਹੈ। ਇਹ ਬੱਚੇ, ਇਹ ਸਕੂਲ, ਇਹ ਮੇਰਾ ਮਕਸਦ ਬਣ ਗਿਆ ਹੈ।
ਮੈਂ ਉਸ ਦੀ ਗੱਲ ਸੁਣ ਕੇ ਸਿਰ ਹਿਲਾਇਆ, ਪਰ ਦਿਲ ਵਿੱਚ ਇੱਕ ਫੈਸਲਾ ਪੱਕਾ ਕਰ ਲਿਆ ਸੀ। ਪਵਨਦੀਪ ਨੇ ਆਪਣੀ ਜ਼ਿੰਦਗੀ ਸੰਭਾਲੀ ਸੀ, ਪਰ ਮੈਂ ਉਸ ਨੂੰ ਇਕੱਲੀ ਨਹੀਂ ਛੱਡ ਸਕਦਾ ਸੀ। ਮੈਂ ਸੋਚਿਆ ਸੀ ਕਿ ਉਸ ਨੂੰ ਮੋਗੇ ਵਾਪਸ ਲੈ ਜਾਊਂਗਾ, ਜਿੱਥੇ ਅਸੀਂ ਸਾਰੇ ਇਕੱਠੇ ਰਹਿ ਸਕਦੇ ਹਾਂ। ਕੁਝ ਦਿਨਾਂ ਦੇ ਬਾਅਦ ਮੈਂ ਅਨਮੋਲ ਦੇ ਖਿਲਾਫ ਇਨਕੁਆਇਰੀ ਨੂੰ ਤੇਜ਼ ਕਰ ਦਿੱਤਾ। ਨਵਜੋਤ ਨੇ ਦੱਸਿਆ ਕਿ ਅਨਮੋਲ ਦੇ ਗੋਦਾਮਾਂ ਵਿੱਚੋਂ ਗੈਰ ਕਾਨੂੰਨੀ ਸਮਾਨ ਬਰਾਮਦ ਹੋਇਆ। ਉਸ ਦੇ ਕਾਰੋਬਾਰ 'ਤੇ ਛਾਪੇ ਪੈ ਰਹੇ ਹਨ। ਉਸ ਦੀ ਰਿਸ਼ਵਤ ਦੀ ਪੇਸ਼ਕਸ਼ ਹੁਣ ਕੰਮ ਨਹੀਂ ਆ ਰਹੀ। ਇੱਕ ਦਿਨ ਅਨਮੋਲ ਦਾ ਫੋਨ ਆਇਆ, "ਜਗਰਾਜ, ਤੂੰ ਇਹ ਕੀ ਕਰ ਰਿਹਾ ਹੈ? ਮੇਰਾ ਸਭ ਕੁਝ ਬਰਬਾਦ ਹੋ ਜਾਵੇਗਾ।" ਮੈਂ ਸਖਤ ਸ਼ਬਦਾਂ ਵਿੱਚ ਕਿਹਾ, "ਅਨਮੋਲ, ਤੂੰ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕੀਤੀ, ਹੁਣ ਕਾਨੂੰਨ ਆਪਣਾ ਕੰਮ ਕਰੇਗਾ।" ਉਸ ਨੇ ਮਾਫ਼ੀ ਮੰਗਣੀ ਸ਼ੁਰੂ ਕੀਤੀ, "ਜਗਰਾਜ, ਮੈਂ ਜਾਣਦਾ ਹਾਂ ਕਿ ਮੈਂ ਗਲਤੀ ਕੀਤੀ, ਪਰ ਮੇਰੀ ਪਤਨੀ ਪ੍ਰੈਗਨੈਂਟ ਹੈ। ਹੁਣ ਮੈਂ ਜੇਲ੍ਹ ਗਿਆ ਤਾਂ ਉਸ ਦਾ ਕੀ ਹੋਵੇਗਾ?" ਮੈਂ ਫੋਨ ਕੱਟ ਦਿੱਤਾ। ਉਸ ਦੀਆਂ ਗੱਲਾਂ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਪਰ ਰਾਤ ਨੂੰ ਜਦੋਂ ਮੈਂ ਪਵਨਦੀਪ ਦੇ ਫਲੈਟ ਵਿੱਚ ਗਿਆ, ਉਸ ਨੇ ਮੈਨੂੰ ਪੁੱਛਿਆ, "ਜਗਰਾਜ, ਤੂੰ ਹੁਣ ਵੀ ਅਨਮੋਲ ਦੇ ਪਿੱਛੇ ਪਿਆ ਹੈ?" ਮੈਂ ਚੁੱਪ ਰਿਹਾ। ਕੁਝ ਹਫ਼ਤੇ ਬਾਅਦ ਮੈਂ ਪਵਨਦੀਪ ਨੂੰ ਮੋਗੇ ਵਾਪਸ ਆਉਣ 'ਤੇ ਰਾਜ਼ੀ ਕਰ ਲਿਆ। "ਪਵਨਦੀਪ, ਤੂੰ ਇਕੱਲੀ ਇੱਥੇ ਕੀ ਕਰੇਂਗੀ? ਮੋਗੇ ਵਿੱਚ ਅਸੀਂ ਸਭ ਇਕੱਠੇ ਰਹਿ ਸਕਦੇ ਹਾਂ। ਲਖਵੀਰ ਤੇ ਗੁਰਪ੍ਰੀਤ ਤੈਨੂੰ ਮਿਲਣ ਦੇ ਲਈ ਤਰਸ ਰਹੇ ਹਨ।" ਉਹ ਹੱਸੀ, "ਜਗਰਾਜ, ਤੂੰ ਅਜੇ ਵੀ ਉਹ ਜਿੱਦੀ ਭਰਾ ਹੈ। ਠੀਕ ਹੈ, ਮੈਂ ਆਊਂਗੀ, ਪਰ ਇੱਕ ਸ਼ਰਤ ਹੈ। ਮੈਂ ਸਕੂਲ ਵਿੱਚ ਪੜ੍ਹਾਉਣਾ ਨਹੀਂ ਛੱਡਾਂਗੀ। ਮੈਂ ਮੋਗੇ ਵਿੱਚ ਵੀ ਬੱਚਿਆਂ ਨੂੰ ਪੜ੍ਹਾਊਂਗੀ।" ਮੈਂ ਹੱਸ ਕੇ ਉਸ ਦਾ ਹੱਥ ਫੜ ਲਿਆ, "ਠੀਕ ਹੈ ਪਵਨਦੀਪ ਦੀਦੀ, ਤੂੰ ਜਿਵੇਂ ਚਾਹੇਂਗੀ ਉਸੇ ਤਰ੍ਹਾਂ ਹੋਵੇਗਾ।" ਮੋਗੇ ਵਾਪਸ ਆਉਣ ਤੋਂ ਪਹਿਲਾਂ ਮੈਂ ਅਨਮੋਲ ਦੇ ਕੇਸ ਨੂੰ ਨਵਜੋਤ ਦੇ ਹਵਾਲੇ ਕਰ ਦਿੱਤਾ। ਮੈਂ ਫੈਸਲਾ ਕੀਤਾ ਕਿ ਮੇਰਾ ਮਕਸਦ ਬਦਲਾ ਨਹੀਂ, ਨਿਆਂ ਸੀ। ਅਨਮੋਲ ਨੂੰ ਉਸ ਦੇ ਕੀਤੇ ਦੀ ਸਜ਼ਾ ਮਿਲੇਗੀ, ਪਰ ਮੈਂ ਆਪਣੀ ਜ਼ਿੰਦਗੀ ਉਸ ਦੀ ਤਬਾਹੀ ਦੇ ਲਈ ਬਰਬਾਦ ਨਹੀਂ ਕਰੂੰਗਾ। ਮੋਗੇ ਵਾਪਸ ਪਹੁੰਚ ਕੇ ਪਵਨਦੀਪ ਨੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਉਸ ਨੇ ਇੱਕ ਛੋਟੇ ਜਿਹੇ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ, ਜਿੱਥੇ ਉਹ ਗਰੀਬ ਬੱਚਿਆਂ ਨੂੰ ਮੁਫ਼ਤ ਸਿੱਖਿਆ ਦਿੰਦੀ ਸੀ। ਲਖਵੀਰ ਤੇ ਗੁਰਪ੍ਰੀਤ ਉਸ ਨੂੰ ਦੇਖ ਕੇ ਖੁਸ਼ੀ ਨਾਲ ਝੂਮ ਉੱਠੇ। "ਪਵਨਦੀਪ ਦੀਦੀ, ਤੁਸੀਂ ਵਾਪਸ ਆ ਗਏ!" ਲਖਵੀਰ ਨੇ ਉਸ ਨੂੰ ਗਲੇ ਲਗਾਉਂਦੇ ਹੋਏ ਕਿਹਾ। ਪਵਨਦੀਪ ਨੇ ਹੱਸ ਕੇ ਉਸ ਦਾ ਸਿਰ ਪਲੋਸਿਆ, "ਹਾਂ ਲਖਵੀਰ, ਹੁਣ ਆਪਾਂ ਸਭ ਇਕੱਠੇ ਹਾਂ।" ਮੋਗੇ ਦੀਆਂ ਗਲੀਆਂ ਵਿੱਚ ਇੱਕ ਨਵਾਂ ਸਵੇਰਾ ਹੋਇਆ। ਪਵਨਦੀਪ ਦੀ ਵਾਪਸੀ ਨੇ ਸਾਡੇ ਘਰ ਨੂੰ ਦੁਬਾਰਾ ਸਵਰਗ ਬਣਾ ਦਿੱਤਾ। ਲਖਵੀਰ ਹੁਣ ਕਾਲਜ ਵਿੱਚ ਸੀ ਤੇ ਗੁਰਪ੍ਰੀਤ ਸਕੂਲ ਵਿੱਚ ਪੜ੍ਹਦਾ ਸੀ। ਮੈਂ ਆਪਣੀ ਸਰਕਾਰੀ ਨੌਕਰੀ ਵਿੱਚ ਬਿਜ਼ੀ ਸੀ, ਪਰ ਹਰ ਸ਼ਾਮ ਅਸੀਂ ਇਕੱਠੇ ਬੈਠਦੇ। ਪਵਨਦੀਪ ਸਾਨੂੰ ਆਪਣੇ ਸਕੂਲ ਦੇ ਬੱਚਿਆਂ ਦੀਆਂ ਗੱਲਾਂ ਸੁਣਾਉਂਦੀ ਤੇ ਉਸ ਦੀ ਆਵਾਜ਼ ਵਿੱਚ ਇੱਕ ਨਵੀਂ ਚਮਕ ਸੀ। ਪਵਨਦੀਪ ਨੇ ਆਪਣੇ ਗਲੇ ਵਿੱਚੋਂ ਉਹ ਹਾਰ ਉਤਾਰਿਆ ਜੋ ਅਨਮੋਲ ਨੇ ਉਸ ਨੂੰ ਦਿੱਤਾ ਸੀ ਤੇ ਕਿਹਾ, "ਇਹ ਮੇਰੇ 'ਤੇ ਬੋਝ ਸੀ। ਹੁਣ ਮੈਂ ਇਹ ਬੋਝ ਨੂੰ ਗਲੇ ਤੋਂ ਉਤਾਰ ਕੇ ਸੁੱਟਣਾ ਚਾਹੁੰਦੀ ਹਾਂ।" ਮੈਂ ਉਸ ਨੂੰ ਗਲੇ ਨਾਲ ਲਗਾਇਆ, "ਪਵਨਦੀਪ, ਤੂੰ ਮੈਨੂੰ ਜ਼ਿੰਦਗੀ ਦਿੱਤੀ, ਹੁਣ ਮੇਰੀ ਵਾਰੀ ਹੈ।
ਉਸ ਰਾਤ ਅਸੀਂ ਦੋਵੇਂ ਮੋਗੇ ਦੀਆਂ ਸੜਕਾਂ 'ਤੇ ਚਹਿਲ ਕਦਮੀ ਕੀਤੀ। ਪਵਨਦੀਪ ਨੇ ਹੱਸਦੇ ਹੋਏ ਕਿਹਾ, "ਜਗਰਾਜ, ਤੂੰ ਜਾਣਦਾ ਹੈ, ਜਦੋਂ ਤੂੰ ਅਸਿਸਟੈਂਟ ਕਮਿਸ਼ਨਰ ਬਣਿਆ, ਉਦੋਂ ਮੈਨੂੰ ਲੱਗਿਆ ਕਿ ਮੇਰਾ ਹਾਰ ਵੇਚਣਾ ਸਫਲ ਹੋ ਗਿਆ।" ਮੈਂ ਉਸ ਦੇ ਵੱਲ ਦੇਖਿਆ। ਉਸ ਦੀ ਮੁਸਕਰਾਹਟ ਵਿੱਚ ਇੱਕ ਨਵੀਂ ਜ਼ਿੰਦਗੀ ਸੀ। ਉਸ ਪਲ ਮੈਨੂੰ ਅਹਿਸਾਸ ਹੋਇਆ ਕਿ ਅਸੀਂ ਦੋਵੇਂ ਇੱਕ ਦੂਜੇ ਦਾ ਸਹਾਰਾ ਸੀ। ਪਵਨਦੀਪ ਦੀਦੀ ਨੇ ਆਪਣੇ ਬਲੀਦਾਨ ਨਾਲ ਮੈਨੂੰ ਸਫਲਤਾ ਦਿਵਾਈ ਤੇ ਮੈਂ ਉਸ ਨੂੰ ਵਾਪਸ ਲਿਆ ਕੇ ਉਸ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ। ਇਹ ਜ਼ਿੰਦਗੀ ਅਜੀਬ ਹੈ। ਇਹ ਸਾਨੂੰ ਜ਼ਖਮ ਦਿੰਦੀ ਹੈ, ਪਰ ਇਹਨਾਂ ਜ਼ਖਮਾਂ ਤੋਂ ਸਾਨੂੰ ਜਿਉਣ ਦਾ ਕਾਰਨ ਵੀ ਮਿਲਦਾ ਹੈ। ਪਵਨਦੀਪ ਮੇਰੀ ਭੈਣ ਸੀ, ਮੇਰੀ ਮਾਂ ਸੀ, ਮੇਰੀ ਦੋਸਤ ਸੀ। ਅੱਜ ਜਦੋਂ ਮੈਂ ਉਸ ਨੂੰ ਮੁਸਕਰਾਉਂਦੇ ਹੋਏ ਦੇਖਦਾ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਜ਼ਿੰਦਗੀ ਨੇ ਸਾਨੂੰ ਉਹ ਸਭ ਕੁਝ ਵਾਪਸ ਕਰ ਦਿੱਤਾ ਜੋ ਅਸੀਂ ਗਵਾ ਲਿਆ ਸੀ। ਅਨਮੋਲ ਦੇ ਕੇਸ ਦਾ ਫੈਸਲਾ ਕੁਝ ਮਹੀਨੇ ਬਾਅਦ ਆਇਆ। ਉਸ ਨੂੰ ਉਸ ਦੇ ਅਪਰਾਧਾਂ ਦੀ ਸਜ਼ਾ ਮਿਲੀ, 3 ਸਾਲ ਕੈਦ। ਪਰ ਉਸ ਦੀ ਸਜ਼ਾ ਤੋਂ ਜ਼ਿਆਦਾ ਪਵਨਦੀਪ ਦੀ ਮੁਸਕਰਾਹਟ ਨੇ ਮੈਨੂੰ ਸਕੂਨ ਦਿੱਤਾ। ਉਹ ਹੁਣ ਆਜ਼ਾਦ ਸੀ ਤੇ ਉਸ ਦੀ ਆਜ਼ਾਦੀ ਮੇਰੀ ਸਭ ਤੋਂ ਵੱਡੀ ਜਿੱਤ ਸੀ। ਹਰ ਸ਼ਾਮ ਜਦੋਂ ਅਸੀਂ ਸਾਰੇ ਇਕੱਠੇ ਬੈਠਦੇ, ਪਵਨਦੀਪ ਹੱਸਦੀ ਤੇ ਉਸ ਦਾ ਹਾਸਾ ਸਾਡੇ ਘਰ ਨੂੰ ਰੌਸ਼ਨੀ ਨਾਲ ਭਰ ਦਿੰਦਾ। ਉਹ ਕਹਿੰਦੀ, "ਜਗਰਾਜ, ਜ਼ਿੰਦਗੀ ਹਮੇਸ਼ਾ ਦੂਜਾ ਮੌਕਾ ਦਿੰਦੀ ਹੈ, ਬਸ ਹਿੰਮਤ ਨਹੀਂ ਹਾਰਨੀ ਚਾਹੀਦੀ।" ਤੇ ਉਸ ਪਲ ਮੈਂ ਜਾਣਦਾ ਸੀ ਕਿ ਅਸੀਂ ਉਹ ਦੂਜਾ ਮੌਕਾ ਪਾ ਲਿਆ ਸੀ। ਫਿਰ ਮੈਨੂੰ ਕਈ ਰਿਸ਼ਤੇ ਆਏ, ਪਰ ਮੈਂ ਪਹਿਲਾਂ ਪਵਨਦੀਪ ਦਾ ਘਰ ਵਸਾਉਣਾ ਚਾਹੁੰਦਾ ਸੀ। ਇਸ ਲਈ ਮੈਂ ਆਪਣੀ ਰਿਸ਼ਤੇਦਾਰੀ ਵਿੱਚੋਂ ਇੱਕ ਚੰਗਾ ਮੁੰਡਾ ਲੱਭ ਕੇ ਪਵਨਦੀਪ ਦਾ ਵਿਆਹ ਕਰ ਦਿੱਤਾ ਤੇ ਉਹ ਆਪਣੀ ਜ਼ਿੰਦਗੀ ਵਿੱਚ ਖੁਸ਼ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ, ਜੋ ਇੱਕ ਭੈਣ ਭਰਾ ਦੇ ਪਿਆਰ ਤੇ ਕੁਰਬਾਨੀ ਦੀ ਕਹਾਣੀ ਹੈ। ਪਵਨਦੀਪ ਨੇ ਆਪਣੇ ਸੁਪਨੇ, ਆਪਣੇ ਵਿਆਹ ਦਾ ਗਹਿਣਾ, ਇੱਥੋਂ ਤੱਕ ਕਿ ਆਪਣੀ ਖੁਸ਼ੀ ਤੱਕ ਕੁਰਬਾਨ ਕਰ ਦਿੱਤੀ ਤਾਂ ਜੋ ਉਸ ਦਾ ਭਰਾ ਵੱਡਾ ਆਦਮੀ ਬਣ ਸਕੇ। ਇਹ ਸਾਨੂੰ ਦੱਸਦਾ ਹੈ ਕਿ ਪਰਿਵਾਰਕ ਪਿਆਰ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਹਾਈਪ ਵੀ ਕਰ ਦੇਣਾ। ਅਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਤੁਸੀਂ ਸਾਡੀਆਂ ਹੋਰ ਵੀ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।